ਅਕਾਲ ਪੁੱਤ ਸਾਰਿਆਂ ਨੂੰ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਮਾ ਰੱਖੇ। ਤੁਹਾਨੂੰ ਲੱਖ ਲੱਖ ਵਧਾਈਆਂ ਅੱਜ ਲੱਖੜੀਆਂ ਦੀਆਂ ਮੇਰੇ ਬੱਚਿਆਂ ਨੂੰ ਤੇ ਮੇਰੀਆਂ ਬੱਚੀਆਂ ਨੂੰ। ਮਹਾਰਾਜ ਇਸੇ ਤਰ੍ਹਾਂ ਹੀ ਤੁਹਾਨੂੰ ਹੱਸਦੇ ਖੇਡਦੇ ਨੂੰ ਤੰਦਰੁਸਤੀ ਦਿੰਦਾ। ਆਉਣਾ ਜੀ ਹੁਣ ਤੇ ਦੂਈ ਨੇ ਤਾਂ ਭੇਜਤੀਆਂ ਤੀਆਂ। ਉਹਦਾ ਹੁਣ ਦੇਣ ਲੈਣ ਕੋਈ ਬੰਦਾ ਜਾਊਗਾ ਫਿਰ ਉੱਥੇ ਪਹੁੰਚਾ ਦੂੰਗੇ। ਤੇ ਉਹ ਦੂਈ ਨੂੰ ਉਰੇ ਦੇਖਦੇ ਹਾਂ ਹੁਣ ਕਿਆ ਮੰਗਦੀ ਹੈ। ਜਿਉਂਦੀ ਰਹੋ ਭਾਈ ਤੁਹਾਨੂੰ ਭਲਾ ਕਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਆ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ ਤੇ ਮੇਰੇ ਸਾਰੇ ਭਾਈਆਂ ਨੂੰ ਜਿਹੜੇ ਵੀਡੀਓ ਦੇਖਦੇ ਨੇ ਤੇ ਇੱਕ ਮੇਰੇ ਭਾਈ ਨੇ ਮੈਨੂੰ ਬਹੁਤ ਸੋਹਣੇ ਗਿਫਟ ਵੀ ਭੇਜਿਆ ਤੇ ਉਹ ਵੀ ਤੁਹਾਨੂੰ ਦਿਖਾਉਂਗੀ ਕਿਸੇ ਵੀਡੀਓ 'ਚ ਬਣਾ ਕੇ ਤੇ ਤੁਹਾਡੀ ਪਰਮਾਤਮਾ ਸਭ ਨੂੰ ਮੇਰੇ ਭਾਈਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੁਹਾਨੂੰ ਸਾਰਿਆਂ ਨੂੰ ਹੈਪੀ ਰੱਖੜੀ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਆਪਣੀ ਭੈਣਾਂ ਤੋਂ ਜ਼ਰੂਰ ਰੱਖੜੀ ਬਣਾਇਓ ਕਿਉਂਕਿ ਇੱਕ ਧਾਗਾ ਨਹੀਂ ਹੈਗਾ ਇਹ, ਇੱਕ ਬਹੁਤ ਬੜਾ ਰਿਸ਼ਤਾ ਹੁੰਦਾ ਹੈ ਭੈਣ ਭਾਈਆਂ ਦਾ ਵੀ ਜਿਹੜਾ ਅੱਜ ਦਾ ਦਿਨ ਆਪਾਂ ਬਣਾਉਂਦੇ ਹਾਂ। ਭੈਣਾਂ ਕੋਈ ਚੀਜ਼ ਦੀਆਂ ਭੁੱਖੀਆਂ ਨਹੀਂ ਹੁੰਦੀਆਂ, ਸਿਰਫ ਇੱਕ ਪਿਆਰ ਹੁੰਦਾ ਹੈ। ਤੇ ਜਿਵੇਂ ਮੈਂ ਵੀ ਜਾਣਾ, ਮੇਰੀਆਂ ਨੇ ਵੀ ਆਉਣਾ ਤੇ ਪਰਮਾਤਮਾ ਬਣਾਉਣ ਵਾਲਿਆਂ ਨੂੰ ਤੇ ਬੰਨਣ ਵਾਲਿਆਂ ਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅਸੀਂ ਆਏ ਮੰਮੀ ਕੋਲ, ਭੈਣ ਹੁਣੇ ਆਉਣ ਨੂੰ ਤਿਆਰ ਨੇ ਬਸ। ਇੱਧਰ ਮਨਿੰਦਰ ਬੈਠਾ ਜੀ, ਤਿਆਰ ਤੇ ਤਿਆਰ।
ਨਾ ਬੋਲ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਛੇ ਲਿਆਂਦੇ ਆ ਜੀ ਆਪਾਂ ਸੂਟ ਜਿਹੜੇ ਭੈਣਾਂ ਨੂੰ ਉਹ ਹੁਣ ਆਪਾਂ ਦਿਖਾਉਂਦੇ ਆ।
ਰਿਸ਼ਤੇਦਾਰ ਆ ਗਏ, ਭੈਣ ਹੁਣੇ ਪਹੁੰਚ ਗਏ, ਸਾਡੀ ਵੀ ਤਿਆਰੀ ਤੇ ਤਿਆਰੀ ਆ ਬਸ ਹੁਣ।
ਹਾਂਜੀ ਬੀਬੀ ਪਹੁੰਚ ਗਿਆ ਰਿਸ਼ਤੇਦਾਰ ਆਪਣੇ। ਚਲੋ। ਲਓ ਜੀ ਪਹੁੰਚੇ ਸਾਡੇ ਰਿਸ਼ਤੇਦਾਰ ਹੁਣ। ਉਤਰਨਗੇ ਜੀ ਗੱਡੀਆਂ ਚੋਂ। ਪਤਾ ਨਹੀਂ ਆਪੇ ਤਾਰਨੇ ਪੈਣੇ ਆ, ਪਤਾ ਨਹੀਂ ਆਪੇ ਉਤਰਨਗੇ ਆਪੇ ਉਤਰਨਗੇ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਿਉਂਦਾ ਰਹਿ। ਸਤਿ ਸ਼੍ਰੀ ਅਕਾਲ। ਮੇਲਾ ਪਹਿਲਾਂ ਤੇ ਜੱਫੀ ਪਾ ਕੇ।
ਹਾਂ। ਹਾਂ ਸਾਡੀ ਭੈਣ ਜੀ ਪਹੁੰਚ ਗਏ ਬੜੀ। ਹੋਰ? ਹਾਂ ਵੀ। ਠੀਕ ਠਾਕ ਆ?
ਆ ਗਏ ਮੇਰੀ ਧੀ ਆ ਗਈ ਆ ਗਏ।
ਅੱਜ ਫੀਮ ਖਲਾਈ ਵੀ ਬੀਬੀ ਨੂੰ। ਨਾ ਬੀਬੀ ਨੂੰ ਫੀਮ ਖਲਾਈ ਹੋਈ ਅੱਜ। ਅੱਜ ਸੁਪਰ ਫਾਸਟ ਚੱਲੀ ਹੋਈ ਹੈ।
ਉਹ ਆ ਗਈ ਮੇਰੀ ਧੀ ਆ ਗਿਆ ਮੇਰਾ।
ਲੱਗੇ ਆਪਾਂ ਰਿਸ਼ਤੇਦਾਰਾਂ ਦੀ ਥੋੜੀ ਜੀ ਖਾਤਰਦਾਰੀ ਹੈ? ਜ਼ਰੂਰੀ ਵੀ ਆ ਜ਼ਰੂਰੀ ਵੀ ਆ।
ਜ਼ਰੂਰੀ ਕੁੜੀਆਂ ਨੇ ਰੋਜ਼ ਆਉਣਾ।
ਹਰ ਰੋਜ਼ ਆਉਣਾ ਗੱਲ ਪੱਕੀ ਆ। ਤੇ ਲਓ ਹੋ ਰਹੀ ਹੈ ਜੀ ਹੁਣ ਤਿਆਰੀ।
ਉਹਨਾਂ ਨੇ ਅੰਦਰ ਤੇ ਬੈਠ ਜਿਹੜੀ ਤੈਂ ਕਰਨੀ ਹੈ ਹਾਂ ਉਹ ਜੱਟ ਉੱਥੇ ਬੈਠੇ ਤੇ ਨਾਨਕ ਬੈਠੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਥੋੜ੍ਹੇ ਜਿਹੇ ਲੇਟ ਹੋ ਗਏ ਕੱਲ੍ਹ ਆਉਣਾ ਸੀਗਾ ਜੀ ਅਸੀਂ ਪਹਿਲਾਂ ਤਾਂ। ਕੱਲ੍ਹ ਬਸ ਇਹ ਜਿਹੀ ਮਜਬੂਰੀ ਫਸੀ ਇੱਕ ਸਾਨੂੰ ਵੀ ਸਾਨੂੰ ਕਿਤੇ ਜਾਣਾ ਪੈ ਗਿਆ। ਉਹ ਕੰਮ ਬਹੁ- ਕੰਮ ਬਹੁਤ ਜ਼ਿਆਦਾ ਜ਼ਰੂਰੀ ਸੀ।
ਇਹ ਮਜਬੂਰੀ ਨਹੀਂ ਸੀ।
ਪਿੱਛੇ ਤੇ ਲੰਗਰ ਪਾਣੀ ਮਹਾਂ ਸੀ ਨੇ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਸੀਗਾ ਜੀ। ਜਿਹੜਾ ਕਿ ਆ ਕੇ ਅਸੀਂ ਹਨੇਰੇ ਹੋਏ 9-10 ਵਜੇ ਪੈਕ ਕਰਵਾ ਕੇ ਲੈ ਕੇ ਗਏ ਇਹਨਾਂ ਤੇ। ਫਿਰ ਘਰ ਜਾ ਕੇ ਖਾਧਾ ਬੜਾ ਆਨੰਦ ਆਇਆ ਬਹੁਤ ਸਵਾਦਿਸ਼ਟ ਬਣਿਆ ਹੋਇਆ ਸੀ ਸਾਰਾ ਕੁਝ ਕੋਈ ਸ਼ੱਕ ਨਹੀਂ ਹੈਗਾ। ਤੇ ਅੱਜ ਅਸੀਂ ਇਹਨਾਂ ਨੇ ਹੁਣ ਉੱਥੇ ਨੂੰ ਜਾਣਾ ਨੱਠ ਭੱਜ ਵਿੱਚ ਆਇਆ ਤੇ ਸਾਡੀ ਮੇਰੀ ਭੈਣ ਉੱਥੇ ਤੇ ਤੁਰ ਪਈ ਘਰਾਂ ਕੋਈ ਨਹੀਂ ਹੈਗਾ। ਅਸੀਂ ਫੜ ਫੜ ਰੱਖੜੀਆਂ ਬੰਨ੍ਹ ਕੇ ਮੁੜ ਜਾਣਾ ਪਿੱਛੇ ਬਈ
ਚਲੋ ਇੰਨਾ ਧੰਨਵਾਦ ਹੈ ਜੀ ਤੁਹਾਡਾ ਤੁਸੀਂ ਟਾਈਮ ਕੱਢ ਕੇ ਆ ਗਏ।
ਆ ਗਿਆ ਕੈਮਰਾ ਆਪਣਾ ਹਾਂ
ਨਹੀਂ ਅਸੀਂ ਸਲਾਹ ਬਣਾਈ ਹੋਈ ਸੀ ਮੈਨੂੰ ਲੱਗਦਾ ਮਾਲਾ ਨੂੰ ਜਾਣਾ ਪੈਣਾ। ਵੀ ਉੱਥੇ ਹਾਂ ਫਿਰ- ਫਿਰ ਉਹ ਮੈਂ ਕਿਆ ਕਹਿਣਾ ਵੀ ਜੇ ਤੁਸੀਂ ਨਾ ਆਉਂਦੇ ਮੈਂ ਆ ਸਕਦਾ ਤਾ
ਆ ਆ ਸਕਦੀ ਹੈ ਕੋਈ ਸ਼ੱਕ ਨਹੀਂ
ਹਾਂ ਹਾਂ।
ਪਰ ਤੁਸੀਂ ਆ ਗਏ ਨਾ।
ਭੈਣ ਦਾ ਵੀ ਹੱਕ ਬਣਦਾ ਭਾਈ ਦੇ ਘਰ ਤੇ ਹਾਰ ਨੂੰ ਆਉਣੇ ਦਾ।
ਨਹੀਂ ਉਹ
ਨਹੀਂ
ਉਹ ਚੱਲ ਵੀ ਵੀ ਭੈਣ ਦੇ ਘਰ ਵੀ ਜਾ ਹੋ ਜਾਂਦਾ ਹੈ।
ਉਹ ਆਪ ਵੀ ਜਾਣਾ ਜ਼ਰੂਰੀ ਹੈ ਜੇ ਹੁਣ ਨਾ ਆਓਗੇ ਫਿਰ ਜਾ ਕੇ ਬਣਾਓ ਭਾਈ। ਫਿਰ ਜ਼ਰੂਰੀ ਹੈ ਫਿਰ ਤਾਂ ਜਾਣਾ ਪੈਣਾ। ਫਿਰ ਤਾਂ ਭਾਈ ਡੱਬਾ ਲਓ ਲੱਕੜੀ ਬਣਾਉਣ ਜਾਓ।
ਅਸੀਂ ਜੇ ਨਾਲ ਤਾਂ
ਮੈਂ ਲੈ ਕੇ ਜਾਊਂਗੀ ਮੈਂ ਜਿਉਂਦੀ ਹਾਂ ਹਾਲੀ ਤਾਂ।
ਹਾਂ ਲੱਖੜੀ ਭਾਈਆਂ ਨੇ ਮਨਾਉਣ ਜਾਣੀ ਆ।
ਵੇ ਮੈਂ ਥੋਡੇ ਘਰ ਚੱਲੂੰਗੀ ਡੱਬਾ ਲੈ ਕੇ।
ਅਸੀਂ ਨਾਲ ਲੈ ਕੇ ਜਾਈਏ।
ਹਾਂ ਹੂੰ
ਵੀਰੇ ਦਾ ਪਹਿਲਾਂ ਮੈਚ
ਆ ਵੀ ਕਰ ਲਾਂ
ਬਹੁਤ ਗੱਲਾਂ ਹੁੰਦੀਆਂ ਨਾ
ਵੀ ਤਾਂ
ਹਾਂ ਮੈਂ ਮੇਰੀ ਗੱਲ ਸੁਣ ਲਓ।
ਮੈਂ ਤਾਂ ਇਹਦਾ ਜ਼ਰੂਰੀ ਕੰਮ ਤਾਂ।
ਨਾ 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 ਨਾ, ਮੇਰੀ ਗੱਲ ਤਾਂ ਸੁਣ ਲਓ। ਮੈਨੂੰ ਫੋਨ ਆਇਆ ਤਾਂ ਧੰਨਵਾਦ ਜੀਜਾ ਜੀ ਦਾ ਜਿਹਨੇ ਮੈਨੂੰ ਦੋ ਮੈਚ ਖੇਡਣ ਦਾ ਮੌਕਾ ਦੇ ਦਿੱਤਾ। ਤੇ ਧੰਨਵਾਦ ਭੈਣੇ ਤੇਰਾ ਵੀ ਤੂੰ ਮਾੜਾ ਜਿਹਾ ਬਹਾਨਾ ਜਦੇ ਲਾਤਾ ਵੀ ਚੱਲ ਕੋਈ ਨਹੀਂ ਮੈਚ ਖੇਲ ਆਉਣ ਦੇ।
ਬਹਾਨਾ ਨਹੀਂ ਮੈਂ ਹੀ ਕਿਹਾ ਵੀ ਚੱਲ ਕੋਈ ਨਾ ਪਹਿਲਾਂ ਉੱਧਰ ਜਾਇਆ ਕੰਮ ਜ਼ਰੂਰੀ ਜਿਹੜਾ। ਵੀ ਬਾਅਦ ਚ ਚੱਲਾਂਗੇ
ਅੱਛਾ ਇਹ ਮੈਂ ਤਾਂ ਹੀ ਕਹਿਣਾ ਸੁਖਵੀਰ ਕੌਰ ਜੀ ਗੁੱਸੇ ਨਹੀਂ ਹੋਈ।
ਦੀਦੀ ਨੇ ਪਹਿਲਾਂ ਮੇਰੇ ਨਾਲ ਸਲਾਹ ਕਰੀ ਵੀ ਜਾਈਏ ਮਾਣੇ ਮਾਜਰੇ ਸਵੇਰੇ ਕਿ ਨਾ ਜਾਈਏ ਵੀ ਮਾਸੀ ਨੂੰ 9 ਵਜੇ ਬਹੁਤ ਜ਼ਰੂਰੀ ਕੰਮ ਆ। ਮੈਨੂੰ ਤਾਂ ਸ਼ਾਮ ਨੂੰ ਪਤਾ ਲੱਗਿਆ ਵੀ ਮੈਂ ਦਾ ਜ਼ਰੂਰੀ ਕੰਮ।
ਸਾਨੂੰ ਤਾਂ ਪਤਾ ਤਾਂ ਪਹਿਲੇ ਫੋਨ ਕਰਿਆ ਦਾਦੀ ਨੇ। ਕਹਿੰਦੇ ਭੈਣੇ ਸ਼ਾਮ ਨੂੰ ਆ ਜੀ ਮੈਨੂੰ ਬਹੁਤ ਜ਼ਰੂਰੀ ਕੰਮ ਆ। ਜੈਸਮੀਨ ਨੇ ਪੈਨ ਤੇ ਪਾ ਕੇ ਕਹਿਤਾ ਕਹਿੰਦੀ ਮੈਨੂੰ ਪਤਾ ਮਾਮੇ ਮੈਂ ਤੇ
ਜਾਂ ਤੇ ਮੈਨੂੰ ਮੇਰੀ ਰਗਾ ਰਗਾ ਦੀ ਭੇਤੀ
ਮਾਮੀ ਬਾਅਦ ਚ ਫੋਨ ਕਰ ਤੁਹਾਡੇ ਹੀ ਨਹੀਂ ਤੁਸੀਂ ਉਹਨੀ ਚੱਜ ਦੀਆਂ ਜਦੇ ਭੇਜ ਦਿੰਦੀ ਆਪਣੇ ਮਾਮੇ ਨੂੰ ਖੇਲਿਆ ਮੈਚ ਵਿੱਚ ਨੇ ਜੀਤ ਮਾੜੀ ਹੋ ਜਾਂਦੀ ਆ ਬਾਅਦ ਚੋਂ।
ਨਹੀਂ ਵੀ ਗੱਲ ਵੀ ਠੀਕ ਆ ਭੈਣਾਂ ਨੇ ਕਿਤੇ ਰੋਜ਼ ਆਉਣਾ। ਇੱਕ ਦਿਨ ਛੱਡ ਸਕਦੇ ਮੈਚ ਤਾਂ ਫੇਰ ਵੀ ਖੇਲ ਹੀ ਹੁੰਦਾ ਜਿੱਥੇ ਗਲਤੀ ਹੋਵੇ ਗਲਤੀ ਮੰਨਣੀ ਚਾਹੀਦੀ ਵੀ ਸਾਡੀ ਗਲਤੀ ਆ।
ਹਾਂ
ਹੁਣ ਮੇਰਾ ਭਾਈ ਵੀ ਤਾਂ ਵਿਚਾਰਾ ਕੰਮ ਛੱਡ ਕੇ ਫਿਰਦਾ ਕੱਲ ਪਰਸੋਂ ਦਾ।
ਹਾਂ।
ਇਹਨੂੰ ਚਾਅ ਆ ਵੀ ਭਾਈ ਜਦੋਂ ਦੱਸੋ ਕਿੱਥੇ ਕਿੱਥੇ ਜਾਣਾ।
ਹਾਂ।
ਅੱਛਾ।
ਦੱਸੋ ਭੈਣਾਂ ਮੂੰਹ ਤੇ ਬੈਠੀ ਵੀ ਜਿੱਥੇ
ਹਾਂ ਹਾਂ ਠੀਕ ਆ ਠੀਕ ਠੀਕ ਮੈਂ ਮੰਨ ਗਿਆ ਮੈਂ ਮੰਨ ਗਿਆ।
ਹਾਂ ਇਹ ਗੱਲ ਸਹੀ ਹੈ
ਇਹਨਾਂ ਨੂੰ ਐ ਪੁੱਛੋ ਵੀ ਜਿਹੜੀ ਸਾਡੀ ਉਮਰ ਦੇ ਵਿੱਚ ਇਹ ਹੈਗੇ ਤੇ ਹਾਂਜੀ ਤੁਸੀਂ ਬਹਿੰਦੇ ਤੇ ਘਰ ਖੇਲਦੇ ਤੇ ਕਿ ਨਹੀਂ?
ਨਾ ਦੇਖੋ
ਜੀ ਤਿਉਹਾਰ ਤਾਂ
ਖੜ ਜਾਓ ਇਹ ਚੁੱਪ।
ਸੁਣੀ ਤੇਰੀ ਏਜ ਕਿੰਨੀ ਬੁੱਗੇ
ਮੈਨੂੰ 32ਵਾਂ ਸਾਲ ਆਈ।
ਤੇਰੀ ਉਮਰ ਦੇ ਵਿੱਚ ਤਾਂ ਮੈਂ ਕ੍ਰਿਕਟ ਛੱਡਤੀ ਸੀ।
ਲੈ
ਛੱਡਤੀ ਤੀ ਉਹ ਮੈਂ ਗਾਏ।
ਭੈਣੇ।
ਸੁਣ
ਹਾਂ ਏ ਓਹੋ।
ਮੈਂ ਖੇਲਿਆ ਸੁਣ ਇੱਧਰ ਮੈਂ ਖੇਲਿਆ 27 28 ਸਾਲ।
ਓਏ ਹੋ
ਅੱਛਾ ਮੈਨੂੰ ਐਂ ਦੱਸ ਵੀ ਜਦ ਤੇ ਕੌਸਕੋ ਆਈ ਹੈ ਚਲੋ ਆਪਾਂ ਅ, ਕੋਈ ਬੈਠਾ ਹੋਊਗਾ ਦੇਖਦਾ ਹੋਊਗਾ ਕ੍ਰਿਕਟ ਵੀ ਕੌਸਕੋ ਬਾਲ ਕਿੰਨਾ ਕੁ ਟਾਈਮ ਹੋ ਗਿਆ ਆਈ ਨੂੰ?
ਨਾ ਹੁਣ ਥੋੜਾ ਹੀ ਹੋਇਆ ਟਾਈਮ ਤਾਂ
ਬਸ ਜਦ ਤੇ ਕੌਸਕੋ ਆਈ ਮੈਂ ਖੇਲਣਾ ਛੱਡਤਾ ਜਿੰਨਾ ਟਾਈਮ ਲੈਦਰ ਕਾ ਖੇਲਦੇ ਰਹੇ ਆ ਲੈਦਰ ਕਾ ਖੇਲਿਆ ਮੈਂ ਠੀਕ ਹੈ
ਖੇਲ ਲੈਣ ਦੇ
ਹਾਂ
ਨਾ? ਪਰ ਜ਼ਿੰਮੇਵਾਰੀਆਂ ਸੀਗੀਆਂ ਨਿਭਾਈਆਂ। 20 ਸਾਲ ਦੀ ਉਮਰ ਦੇ ਵਿੱਚ ਜ਼ਿੰਮੇਵਾਰੀ ਸਾਰੀ ਮੇਰੇ ਘਰ ਤੇ ਮੇਰੇ ਬਾਪੂ ਨੇ ਕਹਿਤਾ ਤਾ ਵੀ ਤਨਖਾਹ ਲਿਆ ਕੇ ਤੈਨੂੰ ਦੇਣੀ ਆ ਮੈਂ। ਠੀਕ ਹੈ ਨਾ? ਜਦ ਤੇ ਸਾਰੀਆਂ ਹੀ ਨਿਭਾਈਆਂ ਟਾਈਮ ਕਰ ਕਿਤੇ ਜਾਣਾ ਹਾਂ ਵਿੱਚ ਨੂੰ ਤੇਰੇ ਵਾਂਗੂ ਇਹ ਵੀ ਗੱਲ ਹੋਈ ਹੈ ਵੀ ਐਮਰਜੈਂਸੀ ਕੋਈ ਫਾਈਨਲ ਮੈਚ ਫਸ ਜਾਵੇ। ਫਿਰ ਕਰਿਆ ਵੀ ਉਹ ਉਹ- ਉਹ ਫਿਰ ਬਦਲ ਉਹ ਇੱਕ ਦਿਨ ਪਹਿਲਾਂ ਐਡਜਸਟ ਕਰਿਆ ਫਿਰ ਉਹ ਵੀ ਕੱਲ੍ਹ ਨੂੰ ਫਾਈਨਲ ਆ ਅੱਜ ਸੁਖਬੀਰ ਨੂੰ ਕਹਾ ਵੀ ਅੱਜ ਚੱਲ ਤੂੰ ਉੱਥੇ ਨੂੰ ਜਾਂ ਐਂ ਕਰ ਵੀ ਪਰਸੋਂ ਨੂੰ ਚੱਲੂਗਾ ਵੀ ਕੱਲ੍ਹ ਨੂੰ ਮੇਰਾ ਆਏ ਆ। ਯਾਰ ਖੜੇ ਪੈਰ ਆਪਾਂ ਕਿਸੇ ਨੂੰ ਉਹ ਕਰਨਾ ਨਾ ਖੜੇ ਪੈਰ ਥੋੜ੍ਹਾ ਜਿਹਾ ਕਿ ਫਿਰ ਔਖਾ ਲੱਗਦਾ।
ਕਰ ਲੋ ਸੌਰੀ ਫੀਲ
ਅ, ਖੜ ਨਾ ਨਹੀਂ ਖੜ ਜਾ ਖੜ ਜਾ ਮੈਂ ਇਹ ਗੱਲ ਭੈਣ ਨੂੰ ਮੈਂ ਪੁੱਛੀ ਦੀ ਵੀ ਭੈਣੇ ਤੁਸੀਂ ਕਿੱਦਣ ਆਉਣਾ?
ਮਾਮਾ
ਹਾਂ।
ਇਹਨਾਂ ਨੇ ਮੈਨੂੰ ਕਿਉਂ ਕਿਆ ਗੱਲ?
ਸਾਡੀ ਤਾਂ 18 ਤਰੀਕ ਪਹਿਲਣ ਤੀ ਪਹਿਲਣ ਨਹੀਂ ਤੀ ਆਪਣੀ
ਫੋਨ ਤੇ ਹਾਂ ਚਟਾਕਾ।
ਤੇ ਭੈਣ ਆ ਮਾਰਸਾ ਦੀ ਮਾਂ ਬਰਾਬਰ ਚੁੱਪੇ ਕਰਾਤੀ ਬਸ ਚੁੱਪੇ ਭਾਈ ਮੈਂ ਚੁੱਪ ਕਰ ਜਾਂਦਾ ਕਿ ਮੈਨੂੰ ਨਾ ਮੈਨੂੰ ਆਪਣੀ ਗੱਲ ਰੱਖਣ ਦਾ ਮੌਕਾ ਨਾ ਦਿਓ ਕੋਈ ਚੁੱਪ ਕਰ ਜਾਂਦਾ ਭਾਈ ਮੈਂ ਚੁੱਪ ਮੈਂ ਚੁੱਪ
ਮੈਂ ਚਟਾਕੇ ਨਹੀਂ ਜਾਉ ਚਟਾਕੇ ਤੇ ਗੱਲ ਹੈ ਨਹੀਂ ਚਟਾ- ਚਲੋ ਬਸ ਠੀਕ ਆ ਜੀ ਮੈਂ ਠੀਕ ਆ ਜੀ ਮੈਂ ਮੰਨਦਾ ਮੇਰੀ ਗਲਤੀ ਆ ਜੀ ਸੌਰੀ ਫੀਲ ਆ। ਬਸ ਹੁਣ
ਬਸ ਗੱਲੇ ਨਹੀਂ ਯਾਰ ਕਿੰਨੀਆਂ ਗੱਲਾਂ ਦਾ ਸਵਾਲਾਂ ਦਾ ਇੱਕ ਇੰਨੀ ਕੁ ਜਗ੍ਹਾ ਉਹ ਆ ਕੇ ਨਿਬੜ ਗਿਆ ਕੰਮ।
ਵੀ ਬੰਦਾ ਛੋਟਾ ਹੋ ਗਿਆ ਗਲਤੀ ਮੰਨ ਗਿਆ।
ਸੌਰੀ ਐਸੋ ਹਾਰ ਹਾਰ ਭਾਈ।
ਸਹੀ ਗੱਲ ਹੈ ਜੀ।
ਬਸ ਗੱਲ। ਹਾਂ।
ਤੇ ਹੋਰ ਦੱਸ ਭੈਣੇ ਘਰ ਠੀਕ ਆ ਸਾਰੇ ਉਧਰ ਭਾਂਬਰੀ
ਹਾਂਜੀ। ਭਾਂਬਰੀ ਵੀ ਠੀਕ ਠਾਕ ਹੁਣ ਡਾਕਟਰਾਂ ਤੋਂ ਖਹਿੜਾ ਛੁੱਟਿਆ ਹਾਂ ਰੱਖੜੀ ਮੰਨਿਆ ਹੀ
ਰੱਖੜੀ ਬੰਨਿਆ ਤੇ?
ਹੂੰ
ਚਲੋ ਦੇਖੋ ਇਹ ਤਾਂ ਲੇਖਾ ਜੋਖਾ ਹੈ ਕਿ ਨਹੀਂ?
ਹਾਂ
ਵੀ ਪਰਮਾ ਕਹਿੰਦੇ ਸੁੱਖ ਸ਼ਾਂਤੀ ਘਰ ਦੇ ਵਿੱਚ ਚਾਹੇ ਇੱਕ ਰੋਟੀ ਮਿਲੀ ਜਾਵੇ ਪਰ ਬਿਮਾਰੀ ਪਰਮਾਤਮਾ ਕਿਸੇ ਦੇ ਘਰ 'ਚ ਲੈ ਕੇ ਨਾ ਆਵੇ। ਕਿ ਨਹੀਂ ਜੀ?
ਹਾਂ ਇਹ ਵੀ ਗੱਲ
ਪਰ ਡਾਕਟਰ ਨੇ ਹੁਣ ਕਹਿ ਵੀ ਐਨ ਠੀਕ ਆ ਡੈਡੀ।
ਚਲੋ ਸ਼ੁਕਰ ਆ।
ਠੀਕ
ਤੇ 2 ਮਹੀਨੇ ਬਾਅਦ ਆਇਆ ਕਰਨਾ ਤੁਸੀਂ ਵੀ ਇੱਕ ਵਾਰ ਚੈੱਕਅਪ ਜ਼ਰੂਰ ਕਰਾ ਲਿਓ।
ਠੀਕ
ਉਹ ਜ਼ਰੂਰੀ ਆ।
ਉਹ ਐਨ ਠੀਕ।
ਉਹ ਜ਼ਰੂਰੀ ਵੀ ਆ।
ਵਾਹਿਗੁਰੂ ਦੀ ਦਇਆ ਬਸ ਆਪਣਾ ਕੀਤਾ ਹੋਇਆ ਜਿਹੜੇ ਕਰਮ ਤੇ ਤੁਸੀਂ ਨੱਠ ਭੱਜ ਇਹਨਾਂ ਨੇ ਇੰਨੀ ਕਰੀ।
ਬਿਲਕੁਲ।
ਹਨਾ ਦਿਨ ਨਹੀਂ ਦੇਖਿਆ ਰਾਤ ਨਹੀਂ ਦੇਖਿਆ। ਕਹਿੰਦੇ ਦੁੱਖ ਕੱਟ ਕੇ ਜੇ ਸੁੱਖ ਮਿਲ ਜਵੇ ਨਾ ਫਿਰ ਉਹਦੇ ਵਰਗੀ ਰੀਸ ਕੋਈ ਨਹੀਂ ਸਭ ਤੋਂ ਬੰਦਾ ਭੁੱਲ ਜਾਂਦਾ ਜਿਹੜਾ ਤਕਲੀਫ ਕੱਟੀ ਹੁੰਦੀ ਹੈ ਨਾ ਬਸ ਅਸੀਂ ਵੀ ਪ੍ਰਮਾਤਮਾ ਅੱਗੇ ਇਹ ਵੀ ਸਭ ਸਭ ਦੇ ਬਜ਼ੁਰਗਾਂ ਨੂੰ ਹਨਾ ਮਾਤਾ ਪਿਤਾ ਨੂੰ ਤੰਦਰੁਸਤ ਰੱਖੇ ਹਨਾ ਕਿਸੇ ਨੂੰ ਇਹੋ ਜਿਹੀ ਕੋਈ ਤਕਲੀਫ ਨਾ ਆਵੇ।
ਰੀ ਸ ਸਹੀ ਗੱਲ ਆ ਜੀ, ਇਹ ਗੱਲ ਤੁਹਾਡੀ ਮੰਨਣ ਯੋਗ ਆ
ਬੰਦਾ ਆਪਣੀ ਤਕਲੀਫ ਝੱਲ ਲੈਂਦਾ ਹੁੰਦਾ ਹਨਾ। ਜਦੋਂ ਕੋਈ ਆਪਣੇ ਖਾਸ ਨੂੰ ਤਕਲੀਫ ਹੁੰਦੀ ਹੋਵੇ ਜਿਹਨੂੰ ਆਪਾਂ ਬਹੁਤ ਪਿਆਰ ਕਰਦੇ ਹੋਈਏ ਨਾ ਉੱਥੇ ਬਹੁਤ ਤਕਲੀਫ ਹੁੰਦੀ ਹੈ।
ਉੱਥੇ ਦਿਲ ਟੁੱਟਦਾ ਹੈ ਵੀ ਅਸੀਂ ਹੁਣ ਕਰ ਕਿਆ ਦਈਏ ਕੁਝ ਵੀ ਨਹੀਂ ਕਰ ਸਕਦੇ।
ਤੇ ਹਾਂ ਵੀ ਕਰ ਕਿਆ ਸਕਦੇ ਹਾਂ ਉਹ ਗੱਲ ਫਿਰ ਵੱਖੇ ਹੈ ਕਿਆ ਰੌਲਾ ਪੈ ਗਿਆ
ਪਰਮਾਤਮਾ ਅੱਗੇ ਕਿਹਦਾ ਜ਼ੋਰ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੋਈ ਨਾ ਲੈ ਵੀ ਕਿਤੇ ਹੋਰ।
ਇਹ ਅੱਜ ਰੱਖੜੀਆਂ ਦਾ ਦਿਨ ਆ।
ਇਹ ਸਾਡਾ ਨਾ ਚਲੇ ਕਰਨਾ
ਰੱਬ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ ਤੰਦਰੁਸਤ ਰੱਖੇ।
ਹਾਂ
ਹਾਂ ਜੀ ਭੈਣਾਂ ਪਹੁੰਚੀਆਂ ਹੋਈਆਂ ਤੇ ਰੱਖੜੀ ਬਣਾਉਂਗੇ ਹੁਣ।
ਹੈ
ਮੈਨੂੰ ਤਾਂ ਤਾਗਾ ਹੀ ਦੇ ਦਿਓ ਬਸ।
ਭੈਣਾਂ ਆਈਆਂ ਹੋਈਆਂ।
ਹਾਂ ਚਲੋ।
ਹਾਂ ਜੀ।
ਹਾਂ ਰੰਡੀ ਵਾਲਾ ਤੋਹਫਾ ਹੈ।
ਹਾਂ।
ਇਹ ਨੇੜੇ ਨੂੰ ਆ ਉਰੇ ਨੂੰ ਇੱਥੇ ਖੜ ਇਹ ਇੱਥੇ ਮਾੜੀ ਆਵਾਜ਼ ਵੀ ਤੇਰੇ ਕੋਲ ਤੱਕ ਪਹੁੰਚੇ।
ਐਕਣੇ ਆਉਣ ਮੇਰੀਆਂ ਧੀਆਂ ਨੂੰ ਭਾਈਆਂ ਨੂੰ ਤੰਦਰੁਸਤੀ ਦਿਓ ਚਾਹੀਦੀ
ਉਹ ਤਾਂ ਸੋਨੇ ਦੀ ਉਹ ਭੇਜਤੀ ਗੁੱਟ ਨਾ ਵੜਵਾ ਦੀ ਬਾਬਾ।
ਨਹੀਂ ਆ ਫਿਰ ਵੱਡਾ ਬਾਈ ਵੱਡਾ ਬਾਈ।
ਹਾਂ ਤੂੰ ਗੁੱਟ ਨਾ ਵੜਵਾ ਦੀ।
ਥਾਣੇਦਾਰ
ਤੂੰ ਵੀ ਕਹਿ ਲੈ ਕੁਛ ਵੀ ਵਧੀਆ ਹੈ। ਉਹ ਆਪਣੀਆਂ ਭੈਣਾਂ ਨੂੰ ਕਹਿੰਦੇ ਤੂੰ ਵੀ ਕਹਿ ਲੈ ਮੈਨੂੰ ਕੁਛ।
ਮੇਰੇ ਬੰਦਾ ਦੀ ਆ।
ਲੈ। ਉਹ ਭੂਆ ਹੈ ਭੂਆ ਥੋੜੀ ਮੈਂ ਤੂੰ ਵੀ ਭੈਣ ਬਣੂਗੀ।
ਪਰ ਲੱਕੜੀ ਦੇ ਬੰਨ੍ਹ ਲਵੇ ਵਿਚਾਰੀ। ਲੈ ਉਹ ਲੈ। ਇਹ ਸੋਨੇ ਦੇ ਕਹੇ ਤੇ ਹੋਈ ਹੋਈ ਬੌਂਦਲ ਗਈ ਭੈਣ ਭੈਣੇ ਬੌਂਦਲ ਗਈ।
ਉਹ ਨਹੀਂ ਲੱਗਦੀ ਨਹੀਂ ਇਹ।
ਮਾੜਾ ਖੋਲ ਲਾ ਲਾ ਮੂੰਹ।
ਖੋਲਿਆ ਮੈਂ।
ਹੋਰ ਖੋਲ ਲਾ ਮੂੰਹ ਮਾੜਾ ਕੋਈ ਨਹੀਂ ਪਿਆਰ ਨਾਲ ਬੰਨ੍ਹ ਭੈਣ।
ਚੱਲ ਵੇ ਛਕਾਓ ਮੂੰਹ ਮਿੱਠਾ ਕਰਾਓ।
ਆ ਜਾ। ਤੇਰੇ ਨਾਂ ਦੀ ਮੈਂ ਹੀ ਬੰਦ
ਉਹ ਤਾਂ ਆਪੇ ਲੱਗੇ ਹੋਏ ਨੇ ਭੈਣ ਕਰਾਊਗੀ ਰੁਕ ਜਾ।
ਇੱਧਰ ਨੂੰ ਵੀ ਦਿਓ ਮੈਂ ਵੀ ਆਪਣੇ ਵੀਰ ਦੇ ਕਰਾ ਦਵਾਂ ਮੂੰਹ ਮਿੱਠਾ।
ਬੰਦੇ ਬੰਦੇ ਬਾਤ
ਮੈਨੂੰ ਲੱਕੜੀ ਮੈਨੂੰ ਬੰਨ੍ਹਣੀ ਪੈਣੀ ਆ।
ਨਹੀਂ।
ਮੰਮਾ ਇੱਧਰ ਨੂੰ ਫੜਾ
ਇਹ ਕੰਮ ਆ ਚੱਲ।
ਗੁੱਟੇ ਬੜਾ ਹੈ।
ਜਿਉਂਦਾ ਰਹਿ ਰੱਬ
ਗੁੱਟੇ ਬੜਾ ਹੈ।
ਇਨਸਾਨ ਬਣਾਵੇ।
ਫੋਟੋ
ਮੰਮਾ ਲਿਓ
ਲੈ ਵੀਰੇ।
ਥੋੜਾ ਦਿਓ ਦੀਦੀ ਥੋੜਾ।
ਉਹ ਕਾਕਾ ਐਟਮਾਂ ਵਿੱਚ ਖਾਣਾ ਖਾਣ ਲਿਆ
ਸਾਰੇ ਇੱਧਰ ਮੂੰਹ ਕਰੋ ਫੋਟੋ ਖਿੱਚਣੀ ਇੱਕ
ਬਸ।
ਯਾਰ ਫੋਟੋ ਖਿੱਚਣਾ ਹੁੰਦਾ।
ਆ ਲੈ ਵੀਰੇ।
ਆ ਦੇਖੋ
ਬਸ।
ਫੋਟੋ ਖਿੱਚਣੀ ਸਾਰੇ ਇੱਧਰ ਨੂੰ।
ਜਾ ਕਰਨ ਹੱਥ ਪਰੇ ਨੂੰ ਕਰੀ।
ਲੈ ਮਾਮੇ ਆ।
ਚੱਲ ਚੱਲ ਜਾ ਘੁੰਮ ਕੇ। ਜਾ।
ਨਹੀਂ ਮੈਂ ਹਜੇ ਲੱਕੜੀ ਬੰਨ੍ਹਣੀ ਆ।
ਜਿਹੜੇ ਸਿਰ ਤੇ ਕੱਪੜਾ ਕੁਪੜਾ ਤਾਂ ਰੱਖ ਲੈਂਦੇ ਮਾੜਾ ਜਿਹਾ।
ਉਹ ਚੱਲ ਕੋਈ ਨਹੀਂ
ਡਰਦੇ ਆ ਕਹਿੰਦੇ ਵਾਲ ਨਾ ਝੜ ਜਾਣ ਜਿਹੜੇ ਹੈਗੇ
ਆ ਗਈ ਆ ਬੀਬੀ ਦੀ।
ਹੁਣ ਮੇਰੇ ਮਾਮੇ ਦੀ ਵਾਰੀ।
ਆ ਜਾ ਹੁਣ ਬੀਬੀ ਦੇ ਬੰਦ
ਮੇਰਾ ਮਿੱਠਾ ਮੂੰਹ ਕਰਾ ਦੋ। ਮੈਨੂੰ ਸ਼ੂਗਰ ਨਹੀਂ ਹੈਗਾ।
ਫੜ ਕਹੀ ਦਾ ਨਹੀਂ ਹੁੰਦਾ।
ਹਾਂ ਫੜਨੀ ਹੁਣ ਬਾਬਾ ਫੜ ਫੜ ਲੈ।
ਫੜ ਕਾਗਜ਼ ਫੜ ਲੈ।
ਉਹ ਨਾ ਮੂੰਹ ਚ ਭਗੋ ਚਲੇ ਗਿਆ ਤੇਰੇ ਪਿੱਛੇ ਦੇ ਉਹ ਕਾਗਜ਼ ਆ। ਫੜਦੀਆਂ ਉਹ।
ਬਾਅਦ ਚ ਕੱਢ ਦਿੰਦੇ ਹੁਣ।
ਹਾਂ।
ਆ ਦਿਓ ਜੀ। ਹਾਂ ਦਿਓ ਜੀ।
ਗਾਹ ਸੁਖਬੀਰ ਨੇ ਵੀ ਨੀ ਦੇਖ ਕੇ ਪਾਇਆ ਮੂੰਹ ਤੇ।
ਕੋਈ ਨਹੀਂ ਹੈਗਾ।
ਆ ਯਾਰ ਆ ਜਾਓ।
ਮੈਂ ਪੂਰਾ ਇੱਕ ਕੰਮ ਸਭ ਠੀਕ
ਹਾਂ।
ਮਨਿੰਦਰ ਰਹਿ ਗਿਆ।
ਬੰਤੀ ਲੱਗ ਗਈ ਜੈਸਮੀਨ ਨੇ।
ਖੜ ਜਾ ਮਨਿੰਦਰ।
ਰਾਜਨਾਨੀ ਉਧਰਲੇ ਹੱਥ 'ਚ ਬਣਾ ਲਾ।
ਬਾਕੀ ਅੱਛਾ ਭੈਣ ਦੀ ਰਹਿੰਦੀ ਆ ਨਾ।
ਨਹੀਂ ਤੂੰ ਰਹਿੰਦਾ।
ਲੈ।
ਆ ਦੇਖੋ ਇੱਧਰ ਨੀਚੇ ਜੀ ਕਿਆ
ਆ ਕਿਆ ਏ।
ਏ ਆ ਗੇ।
ਇਹ ਤਾਂ ਕਮਾਲ ਹੀ ਹੋ ਗਈ ਯਾਰ।
ਸਾਈਕਲ ਚਲਾ ਲਈ।
ਕਿਆ ਤੇਰੇ ਬੰਦੇ ਨੇ
ਜਿਹੜੀਆਂ ਅੱਗੇ ਐਡੇ ਐਡੇ ਫੁੱਲਾਂ ਜਿਹੀਆਂ ਵਰਗੀਆਂ ਦੀਆਂ ਹੁੰਦੀਆਂ ਡਿਜ਼ਾਈਨ ਜਿਹਾ ਬਣਿਆ ਹੁੰਦਾ ਤਾ ਨਾ।
ਹੁਣ ਆਉਣੀ ਆ ਬਈ ਸਾਰਿਆਂ ਤੋਂ ਬੜੇ ਬੰਦੇ ਦੀ ਵਾਰੀ ਭਾਬੀ ਨੇ ਖਾਣਾ ਸੀ ਕੁਰਸੀ ਤੇ।
ਹੱਥ ਵਿਖਾ ਲਓ।
ਭੈਣ ਕੁਰਸੀ ਪਿੱਛੇ ਤਾਂ ਲੜਾਈਆਂ ਹੁੰਦੀਆਂ ਨੇ।
ਅੱਛਾ ਭੋਲੀ ਭੈਣ ਵਾਲੀ
ਆ ਤੋੜ ਤੇ ਇਹਨੂੰ ਕੋਈ।
ਆਏਗਾ ਤੂੰ ਇੱਧਰ ਧਿਆਨ ਕਰ।
ਚੁੱਪ।
ਮਨਿੰਦਰ।
ਮੇਰੀ ਰੱਖੜੀ ਬਸ।
ਇਹਨੇ ਤਾਂ ਤੋੜ ਤੇ ਮੇਰੀ।
ਪੁੱਤ ਜੈ ਵੀ ਕਰ ਭੂਆ ਉਹਨਾਂ ਨੂੰ। ਜਾਂ ਮੈਂ ਲੱਖੜੀ ਬਣਾਉਣਾ।
ਹਾਂ ਜੇਬ ਵੀ ਖਾਲੀ ਕਰ ਲਾ।
ਮਹਾਂ ਸੀ ਦੀ ਪਤਾ ਨਹੀਂ ਵਿੱਚ ਕਿਹੜੀ ਉਹ ਚੱਕੀ ਫਿਰਦਾ ਮਨਿੰਦਰ।
ਉਹਦੇ ਵਿੱਚ ਆ ਉਹਦੇ ਵਿੱਚ ਆ ਮੰਮੀ।
ਆ ਮਾਂ ਸਿੰਘ ਵੀਰੇ ਦੀ ਆ।
ਕੋਈ ਨਹੀਂ
ਦੋਵਾਂ ਦੇ ਇੱਕ ਰੰਗ ਦੀਆਂ।
ਆ ਭੋਲੀ ਭੈਣ ਵਾਲੀ।
ਚਲ।
ਚੁੱਪ ਦੇ।
ਹਟਿਓ ਸਾਈਡ।
ਲੈ ਜੀ ਭੋਲੀ।
ਭੋਲੀ ਭੈਣੇ ਨਾਲੇ ਤੇਰੇ ਨਾਲ ਦੀ ਰੱਖੜੀ ਬੰਨ੍ਹਣ ਲੱਗੇ।
ਮਨਿੰਦਰ ਉੱਠ
ਲਿਆ ਭੋਲੀ ਦੀਆਂ।
ਆ ਬੀਬੀ ਦੀ ਆ। ਉਹ ਖੋਲੋ।
ਆ ਦੇਖੋ ਇੱਕ ਭਾਜੀ।
ਬੰਦ ਲੱਕੜੀਆਂ ਭੋਲੀ ਦੀਆਂ।
ਤੇਰੇ
ਥੈਂਕ ਯੂ ਕਹੋ ਭੈਣ ਨੂੰ ਸੁਣਿਆ ਨਹੀਂ।
ਭੈਣੇ।
ਪਿੱਛੇ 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 ਪਿੱਛੇ।
ਆ ਲੈ।
ਭੋਲੀ ਨੂੰ
ਬੁੱਢੀ ਵਾਲੀ।
ਉਹ ਭੋਲੀ ਨੂੰ ਫੋਨ ਕਰ ਦਿੰਦੀ
ਆ ਲੈ।
ਮੇਰੇ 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 ਮੇਰੀ ਆ।
ਕੋਈ ਨਾ ਇਹਨੂੰ ਬੰਨ੍ਹ ਲੈਣ ਦੇ ਪੁੱਤ ਹੁਣ ਇਹਨੇ ਰੋਣ ਤੇ ਨਹੀਂ ਹਟਣਾ ਹੁਣ।
ਇੱਧਰ ਨੂੰ ਆ ਮੈਨੂੰ।
ਲੈ ਜਾ।
ਇਹ ਇਹਤੇ ਇਹਦੇ ਬਣਵਾ ਦੇ।
ਇੱਧਰ ਪਾਸੇ।
ਪਤਾ ਛੁੱਪੂ ਉਹਦੇ ਬੰਦ ਹੈ।
ਆ
ਬੀਜੀ ਦੇ ਬੰਦ ਹੈ।
ਬੰਨ ਤੇ ਮੈਂ ਇਹਦੇ ਬੰਨ ਤੇ।
ਕੋਈ ਨੀ ਛੁੱਪੂ ਦੇ ਬੰਦ ਹੈ।
ਸ਼ੁੱਭੂ ਨਹੀਂ ਬੰਨੀ ਉਹਦੇ।
ਆ ਲੈ ਵੀ ਇੱਕ ਵੀਰੇ ਦੇ ਬੰਨੀ। ਆ ਲੈ ਵੀਰੇ ਦੇ ਬੰਨੀ।
ਆ ਮੇਰੀ ਉਹਨੂੰ ਆਇਆ ਹੋਇਆ ਮੇਰੀ ਆ।
ਆ ਵੀਰੇ ਦੇ ਬੰਨੀ ਪਹਿਲਾਂ ਚੱਲ ਚੱਲ।
ਉਹਨੂੰ ਆਇਆ ਹੋਇਆ ਮੈਂ ਵੀ ਇਹ ਮੇਰੀ ਆ।
ਚਲੋ ਜੀ। ਆ ਦੇ।
ਕਿੰਨੇ ਕੁ ਲੱਖ ਦੀਆਂ ਬੰਨੂਗੇ ਇਹ?
ਬਹੁਤ ਰੱਖੜੀਆਂ ਆ ਜਾਂ ਕਿਰਨਾਂ ਦੇ ਨਾਂ ਦੀ
ਮਾਮਾ ਤੁਸੀਂ ਫੜੋ ਮਾਮੀ ਦੀ ਬੜੀ ਰੱਖੜੀ ਬੰਨਣੀ।
ਮੇਰੇ ਬੰਦ ਤਾਂ ਦੋ ਲੱਕੜੀਆਂ ਕਿਰਨਾਂ ਦੀਆਂ ਪਈਆਂ। ਕਿਰਨਾਂ ਦੀਆਂ ਤੂੰ ਬੰਦ ਦੇ। ਕਿਰਨਾਂ ਦੀਆਂ ਬੰਦ ਦੇ।
ਮੇਰੇ ਬੰਦੇ ਮੇਰੇ।
ਕਰਨ ਦੇ ਬੰਨਣੀ ਆ।
ਲੱਦੀ ਦੇ ਦੇ।
ਇੱਧਰ ਮਨਿੰਦਰ ਭਾਈ।
ਅੱਗੇ ਸ਼ੌਂਕ ਹੁੰਦਾ ਤਾਂ ਇੱਥੇ ਇੱਥੇ ਤੱਕ। ਆਏ ਅੱਗੇ ਇੱਥੇ ਤੱਕ ਬੰਨਣੀਆਂ ਲੱਕੜੀਆਂ ਹੀ ਲੱਕੜੀਆਂ।
ਮੇਰਾ ਤਾਂ ਹੁਣ ਤੁਸੀਂ ਰੱਖ ਲਓ ਸ਼ਗਨ ਕਰ ਲਿਆ ਪੁੱਤ। ਹਾਂ ਬਸ ਕਰੋ। ਬਾਤ ਪਈ ਰਹੂਗੀ ਕੋਈ
ਕਿਰਨਾਂ ਦੀ ਵੀ ਬੰਦ ਹੋ ਗਈ ਹੈ ਲੱਕੜੀ। ਕਿਰਨਾਂ ਥੈਂਕ ਯੂ ਪੁੱਤ।
ਹੁਣ ਤਾਂ ਤੇਰੇ ਬੰਨ ਹੋ ਗਈਆਂ ਹੁਣ ਬੰਨੀਆਂ ਜਾਣਗੀਆਂ।
ਹਾਂ ਭੈਣੇ ਲੈ ਲੈ ਭਾਬੀ ਨੂੰ ਬਿਠਾ ਲਾ। ਤੁਹਾਨੂੰ ਵੀਰਾ ਜ਼ਹਿਰ ਲੱਗਦਾ ਲੈ।
ਪਹਿਲਾਂ ਮਾਮੀ ਮੇਰੇ ਤੇ ਬਣਵਾ
ਮੈਂ ਚੱਲਿਆ ਆਪਣਾ। ਮੇਰੇ- ਮੇਰੇ ਸ਼ਗਨ ਪਿਆਰ ਹੋ ਗਏ ਮੈਂ ਚੱਲਿਆ ਆਪਣਾ।
ਆ ਜੀ।
ਆ ਜਾਓ
ਚੱਲ ਬੈਠ।
ਪਹਿਲਾਂ ਜਾਸਮੀਨ ਬੰਨ ਲੈ।
ਲਾਈਨ 'ਚ ਖੜੋ।
ਉਧਰ ਆ ਮਿੱਠਿਆ ਉਧਰ ਆ ਚੋਰ ਪੈ ਗਏ।
ਚੋਰਾਂ ਨੂੰ ਮੋਰ ਪੈ ਗਏ ਬਾਈ।
ਤੁਸੀਂ ਕਹਿਣਾ ਹੀ ਨਹੀਂ ਹੈਗਾ। ਭਾਈ ਲੈ ਲਓ ਵੀਰ ਜੀ।
ਉਹ ਯਾਰ ਤੂੰ ਮੂਹਰੇ ਆਈ ਜਾਂਦਾ ਬਾਰ-ਬਾਰ ਖੜ ਨਹੀਂ ਸਕਦਾ ਸਾਈਡ।
ਲੈ ਚੱਲ।
ਜੈਸਮੀਨ ਤੂੰ ਵੀ ਨਹੀਂ ਹੈਗੀ ਬਸ ਦਿਮਾਗ ਤੇਰਾ ਵੀ।
ਮੈਂ
ਮੂਹਰੇ ਕੋ ਮੇਰੇ ਕੋਈ ਕੋਈ ਡਾਇਰੈਕਸ਼ਨ ਦੇ ਵਿੱਚ ਆ ਕੇ ਕਰੋ ਨਾ ਆਪਣਾ ਕੰਮ ਜਿਹੜਾ ਕਰਨਾ।
ਉਹ ਸਾਈਡ ਹੋ ਜਾ ਪਹਿਲਾਂ।
ਦੇ ਦੇ ਨੀਤੂ। ਲਿਆ।
ਦੂਈ ਦੇ ਲੈ ਤੈਨੂੰ ਲੈਟ ਦੇ ਦੇ। ਦੇ ਦੇ। ਇਹਦੇ ਉੱਤੇ ਵੀ ਲੈ।
ਲੈ ਜਾ।
ਮੈਂ ਬੰਦਾ
ਇਹਦੇ ਵਿੱਚ ਵੀ ਲਾਈਟ ਬਚਦੀ ਆ
ਕਰਨਾ ਉਹ ਮੁੰਡਿਓ ਥੋੜ੍ਹਾ ਜਿਹਾ ਪਿੱਛੇ ਹੋ ਜਾ ਪੁੱਤ ਮੈਂ ਤੈਨੂੰ ਬਾਰ-ਬਾਰ ਕਹੀ ਜਾਂਦਾ।
ਇੱਕ ਹੋਰ ਬੰਦ ਲਾ ਨਾਲ ਲੱਗਦੀ।
ਆ ਤਾਂ ਹੈਗੀਆਂ ਮੇਰੇ
ਬੇ ਬੇਰਾ
ਤੁਹਾਨੂੰ ਬੰਨਣ ਵਾਲੇ ਨੂੰ ਵੀ ਗਾਹਾਂ ਬਣਾਉਣ ਵਾਲੇ ਨੂੰ ਵੀ।
ਤਰੀਕ ਤੱਕ ਮੈਂ ਚੱਲ ਦੱਸੇ
ਆ ਹੈਗੀ ਆ ਭੋਲੀ ਭੈਣ ਦੇ ਨਾਲ
ਊਂ ਤੁਸੀਂ ਚਾਹੇ ਕੋਈ ਬਹਾਨਾ ਮਾਰ ਦੋ ਪਰ ਅੱਜ ਦੇ ਦਿਨ ਨਹੀਂ ਤੁਸੀਂ ਮਾਰ ਸਕਦੀਆਂ ਦੇਖ ਲਓ ਇਹੋ ਜਿਹਾ ਰਿਸ਼ਤਾ ਇਹ ਹੈ ਨਾ ਜੀ। ਭੋਲੀ ਭੈਣ ਤੇਰਾ ਵੀ ਬਹੁਤ ਧੰਨਵਾਦ ਸਾਰੀਆਂ ਲੱਕੜੀਆਂ ਬਹੁਤ ਸੋਹਣੀਆਂ ਨੇ।
ਆ ਲਓ ਜੀ।
ਭੈਣ ਉਹ ਵੀ ਦੇ ਦੇ
ਆ ਲਓ ਸਾਰਾ ਹੁਣ ਦੋ ਵਾਰ ਮੂੰਹ ਮਿੱਠਾ ਕਰਾਉਣਾ ਹੈ।
ਬੰਨਤੀਆਂ
ਬੰਨਤੀ ਭੋਲੀ ਨਾਲ
ਦੇਖੇ ਬੀਬੀ ਆਪ ਤਾਂ ਕਹਿੰਦੀ ਮੇਰੇ ਬੱਚੇ ਦੀਆਂ ਤਾਗੇ ਨਾ ਬੰਨਿਓ। ਆ ਇਹਨੂੰ ਹੋਰ ਬੰਨ
ਉਹ ਕਹਿੰਦੀ ਸੀ ਜਿੱਕਣਾ ਮੈਂ ਉਕਣਾ ਕਹਿੰਦੀ
ਬੰਨ ਹੋ ਗਿਆ ਬੰਨ ਹੋ ਗਿਆ।
ਵੀ ਨਹੀਂ ਉਹ ਕਹਿੰਦੀ ਉਹਨੂੰ ਦੇ ਦੀ।
ਬੰਨਤੀਆਂ ਬੰਨਤੀਆਂ ਆਈ ਚਲੋ।
ਆ ਸਾਰੀਆਂ ਇਕੱਠੀਆਂ ਹੋਈਆਂ ਕਰ ਲਓ।
ਮੈਂ ਤਾਂ ਹੁਣ ਸਿਆਣੀ ਆ।
ਕਰਨ ਵੀਰ ਦੇ ਬੰਨ ਦੋ ਕਿਰਨਾਂ ਦੇ ਨਾਂ ਦੀ।
ਹਾਂ ਲਿਓ ਮੈਂ ਬੰਨ੍ਹਦੀ ਕਰਾਂ
ਬਹਿ ਜਾ ਕਰਨ ਤੂੰ ਵੀ ਹੁਣ ਬਣਾ।
ਮਾਮਾ ਜੀ ਨੂੰ ਫੜਾ ਦੇ ਫੋਨ ਮਾਮਾ ਜੀ ਨੂੰ ਫੜਾ ਦੇ ਫੋਨ।
ਲਿਆ ਪੁੱਤ।
ਸਾਡੇ ਵੀ ਬੰਨ ਦੋ ਭੋਲੀ ਭੈਣ ਦੇ ਨਾਂ ਦੀ। ਬੰਨ ਦੋ ਤੁਸੀਂ ਬੰਨ ਦੋ। ਇਹ ਚ ਪਈਆਂ ਰੱਖ ਲਓ। ਮੇਰੇ ਬੰਨ ਦੋ ਦੀਦੀ ਦੇ ਬੰਨ ਦੋ। ਆ ਇਹਦੇ
ਤਾਂ ਮੇਰੇ ਤਾਂ ਇਕੱਠਾ ਹੀ ਨਹੀਂ ਖੁੱਲਦੀਆਂ ਇਹਨਾਂ ਦੀਆਂ। ਬਹੁਤ ਇਕੱਠਾ ਏ।
ਤੇ ਚੱਕ ਲਓ ਤੁਸੀਂ
ਇਹ ਬ੍ਰੈਸਲੇਟ ਹੈ ਇਹ ਕੁੜੀਆਂ ਵਾਲਾ ਹੁੰਦਾ।
ਜੈਸਮੀਨ ਦਾ ਹੈ।
ਮੇਰਾ ਕੁੜੀਆਂ ਦਾ ਹੁੰਦਾ ਇਹ।
ਜੈਸਮੀਨ ਦਾ ਹੈ। ਭੋਲੀ ਨੂੰ ਭੇਜਿਆ।
ਲੈ ਫੜ ਕਿਰਨਾਂ ਦੇ ਨਾਂ ਦੀ।
ਭਾਬੀ ਦੇ ਰੱਖੜੀ
ਗੁੱਲੀ ਵਿਚਾਰੇ ਦੇ।
ਅਕਸ਼ਰਾ ਜੀ ਨਾ ਡੱਬਿਆਂ ਕੋਲੇ ਬਹਿ ਗਿਆ।
ਹਾਂ ਵੱਡੀ ਗੱਲ ਸੀਗਾ ਲੋਟ ਹੈ। ਲੈ ਮੈਨੂੰ ਸਾਫ਼ ਕਰਕੇ ਦੇ ਜਾ।
ਆ ਲੈ ਲਓ ਆ ਦੀਦੀ।
ਉਹ ਬਸ ਕਰ।
ਵੀ ਇੱਕ ਗੱਲ ਹੈ ਬਾਈ ਵੀਰ ਜੀ ਦੀ ਸ਼ੂਗਰ ਨੂੰ ਖਾਂਦੀ ਤੇ ਦੁੱਧ ਵੀ।
ਆਹ ਮਾਸੀ ਤੁਹਾਡੇ ਨਾਂ ਦੀ ਮੈਂ ਪਾਉਣ ਲੱਗੀ। ਬ੍ਰੈਸਲੇਟ ਬਣ ਗਿਆ ਮੋਰਾ ਥੈਂਕ ਯੂ ਲਵ ਯੂ ਮਾਸੀ।
ਕਿਆ ਲੈਣਾ? ਆ ਮੇਰਾ ਦੰਨੀ ਆ। ਆ ਲੈ ਆ ਲੈ।
ਮੰਮਾ।
ਚਲ।
ਆ ਬੀਬੀ ਦੇ ਵੀ ਕੋਈ ਬੰਦ ਹੋ ਹੈਂ?
ਬੰਦੀਆਂ ਮੈਂ ਤਾਂ ਬਥੇਰੀ
ਬੰਨੀ ਬੱਚੀ ਬਥੇਰੀਆਂ।
ਬਥੇਰੀਆਂ ਬੰਨ੍ਹਤੀਆਂ ਕੁੜੀਆਂ ਨੇ।
ਬੰਦ। ਠੀਕ ਆ ਭੋਲੀ ਭੈਣ ਦੇ ਨਾਂ ਦੀ ਬੰਦ ਜੀ।
ਦੇਖਿਆ ਤਾਂ।
ਇਹ ਵਿੱਕੀ ਵੀਰ ਜੀ ਦੇ ਵਿੱਚੇ ਪਾ ਲਓ।
ਆ ਦੇਖੋ ਜੀ।
ਹਾਂ ਦੋ ਆ।
ਇੱਧਰ ਥੈਂਕ ਯੂ ਕਹਦੇ ਭੈਣੇ ਭੋਲੀ ਭੈਣ ਨੂੰ।
Thank you ਭੋਲੀ ਲੱਕੜੀ ਬਣਾ ਲਈ।
ਪੈਸੇ ਨਹੀਂ ਦੇਣੇ ਤੈਨੂੰ।
ਇਹ ਤੇ ਸਾਨੂੰ ਉੱਥੇ ਕੇ ਜਾਊਗੀ।
ਆ ਰੱਖ ਦੇ ਵਿੱਕੀ ਦੀ।
ਨੇਤਰ ਵੀਰ ਜੀ ਦੇ ਬੰਦ
ਉਹ ਬੰਨਣ ਲੱਗੇ ਜਾਸ ਨੂੰ
ਆ ਲਓ।
ਵੀਰੇ ਤੇਰੀ ਡੱਬੀ।
ਰੱਖ ਦੇ ਭੈਣੇ ਕੋਈ ਨਹੀਂ।
ਆਲਾ ਡੱਬੀ ਦੇ
ਭੈਣ ਸਤਿ ਸ੍ਰੀ ਅਕਾਲ। ਕਾਹਦੀ ਰੱਖੀ ਹੈ
ਇੱਧਰ ਮਾਸੀ ਦੇ ਨਾਂ ਦੀ ਪਾਪਾ ਦੇ ਬੰਨੀ ਜਾਊਗੀ ਰੱਖੜੀ।
ਬਹੁਤ ਸੋਹਣੀ ਤੁਹਾਡੀ ਰੱਖੜੀਆਂ thank you ਬਹੁਤ ਸੋਹਣੀਆਂ ਨੇ ਸਾਰਿਆਂ ਦੀ ਰੱਖੜੀਆਂ ਮਾਸੀ ਦੇ ਨਾਮ ਦੀ ਲਓ
ਖਾਈ ਜਾਵੇ
ਇਹ ਖਾ ਲੈਣ ਦੇ।
ਮਾਸੀ ਵੀ ਦੇਖ
ਮਾਸੀ ਵੀ ਦੇਖ ਰਹੀ ਇੱਧਰ ਵੀਡੀਓ ਕਾਲ ਆ ਗਈ ਮਾਸੀ ਦੀ ਪਿੱਛੇ।
ਇਹ ਚਾਹਤੇ ਮੇਰੇ ਪੁੱਤ ਮਾਤਾ ਹੈ।
ਮਾਸੀ ਤੁਹਾਡੀ ਬੰਨਤੀ ਮੈਂ ਪਾਪਾ ਦੇ ਰੱਖੜੀ।
ਸਿੱਬੂ ਨੂੰ ਕਰਨ ਨੂੰ ਦੇ
ਮਹੀਨੇ ਦੇ ਦੇ।
ਠੀਕ ਆ।
ਇਹ ਉਹ ਮੰਗਦੀ ਆ ਇੱਕ ਕੱਢ ਕੇ ਦੇ ਦੇ ਖਾਂਦੀ ਆ
ਉਹ ਖਾਣਾ ਨਹੀਂ ਉਹਨੇ।
ਕਿੱਥੇ ਕਹਿੰਦੀ ਆ ਤੈਨੂੰ?
ਲੋ ਸਾਰੇ ਮਿੱਠਾ ਕਰਾਉਂਦੇ ਮਾਸੀ ਸਾਡੀ ਹੈਲਦੀ ਕਰਾ ਰਹੀ ਹੈ ਹੈਲਥੀ।
ਬਹੁਤ ਸੋਹਣੀਆਂ ਰੱਖੜੀਆਂ ਨੇ ਉਹ ਬਾਬੇ
ਚਰਨਜੀਤ ਉਰੇ ਤੂੰ ਲੈ ਨਹੀਂ ਰਹੀ
ਹਾਂ ਨਹੀਂ ਮੈਂ ਲੈ ਲੈ
ਹਾਏ ਹਾਏ ਪਿੱਛੇ ਲੜਾਈ ਟੈਂ ਟੈਂ ਟੈਂ।
ਰੁਕ ਜਾ।
ਤੈਨੂੰ ਨਹੀਂ ਦਿੱਤਾ ਤੈਨੂੰ ਨਹੀਂ
ਇੱਧਰ ਆ ਬਿਜ਼ੀ ਹੋਈ ਵੀ ਆਪਣੇ ਆਪ 'ਚ। ਕਾ ਕਰਦੇ ਬਾਪੂ ਤੁਸੀਂ?
ਪੁੱਛ ਲੈ ਪਾਪਾ ਨੂੰ। ਇਹਨੂੰ ਨਹੀਂ ਭੇਜਿਆ ਹੈਗਾ, ਇਹਨੂੰ ਨਹੀਂ ਭੇਜਿਆ
ਇੱਕ ਇਹਨੂੰ ਭੇਜਿਆ ਇੱਕ ਇਹਨੂੰ ਭੇਜਿਆ।
ਲਿਆਓ ਇਹਨੂੰ ਸਮੇਟ।
ਇੱਕ ਰੀਤ ਨੂੰ ਭੇਜੋ।
ਇਹਨੂੰ
ਜੈਸਮੀਨ ਪਤਾ ਨਹੀਂ ਕਿਆ
ਇਹ ਚਰਨਜੀਤ ਸਮਾਨ
ਇਹ ਮੈਨੂੰ ਆ ਦੇ
ਕਿਆ ਕਰੇ
ਇਕੱਠਾ ਕਰ ਦਵਾਂ ਹੁਣ।
ਜਸੀ ਮੜੇ
ਆਪ
ਮੈਂ ਚਾਹ ਨਾ ਲਿਆਉਂਦੀ
ਆ ਦੋਹਾਂ ਦਾ ਹੀ ਡੱਬਾ ਚਾਕਲੇਟਾਂ ਦਾ ਇੱਕ ਇੱਕ।
ਮੂਹਰੇ ਆ ਜਾਓ ਠੀਕ ਹੈ।
ਦੀਦੀ ਰਬੜਾ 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 ਰਬੜਾ
ਰਬੜ ਤੇ ਦੇ ਦੇ। ਬਸ ਕੁਛ ਨਹੀਂ ਹੈਗਾ ਹੁਣ।
ਇੱਕ ਇਹਨੂੰ ਦੇ ਦੋ
ਪਹਿਲਾਂ ਚਾਹ ਦੇ ਦੁੱਧ
ਚਰਨਜੀਤ ਉਹ ਦਿਖਾ।
ਪ੍ਰਾਸ਼ਾ ਨੂੰ ਇੱਕ
ਹਾਂ
ਉਹ ਚੱਕ ਕੇ ਲੈ ਕੇ ਆ।
ਇੱਕ ਮਨਿੰਦਰ ਦਾ ਹੈ, ਇੱਕ ਕਰਨ ਦਾ ਹੈ।
ਕੱਪੜੇ ਲਿਆਓ ਕੁੜੀਓ ਆਪਣੇ ਜਿਹੜੇ ਤੁਸੀਂ ਦੇਣੇ ਆ।
ਉਹ ਵਿੱਚ ਤੇ ਖੁੱਲ ਗਏ।
ਲਿਆ ਚੱਕ ਕੇ ਕੱਪੜੇ। ਜਿਹੜਾ ਜੀ ਕਰਦਾ ਭਾਈ ਚੱਕ ਲਓ।
ਹਾਂ।
ਟੈਂ ਟੈਂ ਟੈਂ।
ਮੈਨੇ ਤਾਂ ਨੌ ਪੁੱਤ ਸਵਾਰ ਕੇ ਰੱਖ।
ਆ ਆ ਰੱਖ ਆ ਤਾਂ ਭੋਲੀ ਦਾ।
ਹੋਲੀ ਦਾ ਸੂਟ ਮੈਨੂੰ ਦੇ ਦਿਓ।
ਅੱਛਾ ਆਪਾਂ ਸੰਦੀਪ ਭੈਣ ਨੇ ਪਤਾ ਨੀ ਕਿਹੜੇ ਸੂਟ ਪਸੰਦ ਕਰਦੀ ਪਈ
ਰੱਖ ਦੋ ਰੱਖ ਦੇ ਰੱਖ ਦੇ ਰੱਖ ਦੇ ਰੱਖ ਦੇ।
ਰੱਖ ਦੇਨੇ
ਜਿਹੜੀ ਇਹਨਾਂ ਨੂੰ ਚੁਆਇਸ ਚਾਹੀਦੀ ਆ ਉਹ ਆਪਣੀ ਲੈ ਲੈਣਗੇ। ਠੀਕ ਨਹੀਂ ਭੈਣੇ? ਭਾਈ ਜੇ ਸਾਡੇ ਵੱਲ ਤੇ ਕੋਈ ਕਮੀ ਪੇਸ਼ੀ ਆ ਤਾਂ ਸੌਰੀ ਫੀਲ ਆ।
ਲੈ ਲਓ ਜਿਹੜਾ ਮਰਜ਼ੀ ਲੈਣਾ।
ਲਓ ਜੀ। ਚੱਕ ਲਓ ਆਪਣਾ ਸੂਟ ਬਾਈ।
ਹਾਂਜੀ ਬਾਪੂ ਜੀ ਲੈ ਲੈਂਦੇ ਆ ਬਾਪੂ ਜੀ।
ਬਾਪੂ ਕਹਿੰਦਾ ਲੈ।
ਬਾਪੂ ਕਹਿੰਦਾ ਚੱਕ ਲਓ।
ਆਪਣੇ ਆਪਣੇ ਸੂਟ ਚੱਕ ਲਓ ਭਾਈ ਜਿਹੜੇ ਲੈਣੇ ਆ ਤੁਸੀਂ।
ਦੋ ਦੋ ਲਿਜਾਣੇ ਕੁੜੀਓ ਦੋ ਦੋ ਚੱਕ ਲਓ ਜਿਹੜਾ ਤੁਹਾਨੂੰ ਪਸੰਦ ਹੈ ਚੱਕੋ।
ਸੰਦੀਪ ਭੈਣੇ ਜੇ ਤੈਂ ਪੰਜ ਚੱਕਣੇ ਤੂੰ ਪੰਜ ਚੱਕ ਸਕਦੀ ਆ ਪਿੱਛੇ ਕੁਝ ਵੀ ਨਹੀਂ ਰਹਿ ਗਿਆ।
ਇਹ ਠੀਕ ਹੈ।
ਭਲਾ ਇੱਕ ਜੱਗਾ ਚੱਕਰ
ਹਾਂ।
ਚੱਕੇ ਸਕਦੀ ਹੈ ਜਿਹੜਾ ਤੈਨੂੰ ਲੋਟ ਲੱਗਦਾ।
ਘਰ ਜਾ ਕੇ ਮੈਂ ਆਪੇ ਲੈ ਲੈਣੇ
ਚਲੋ ਲਓ ਇਹਨਾਂ ਚਾਰਾਂ ਪੰਜਾਂ ਤੇ ਜਿਹੜਾ ਸੂਟ ਲੈਣਾ।
ਆ ਤਾਂ ਤੇਰੀ ਖੁਦ ਦਾ ਹੀ ਹੈ।
ਇਹ ਜੈਸਮੀਨ ਇਹ ਸੰਦੀਪ ਭੈਣ ਆ ਪਾ
ਆ ਸ਼ੁਭ ਦਾ।
ਹਾਂ ਆ ਸੁੱਕਦਾ
ਲੈ ਇਹਦੇ ਵਿੱਚ ਦੋਨਾਂ ਦੀ ਵੀਰ ਜੀ ਦੇ ਆ ਵੀਰ ਜੀ ਤੇ ਤਾਂ ਲੱਕੜੀ ਬੰਨ੍ਹ ਦੇ ਨੇਤਰ ਦੀ।
ਆ ਮਾਸੀ।
ਬੰਤੀ ਬੰਤੀ ਬੰਤੀ।
ਅੱਛਾ ਇਹ ਪਾ ਲੈ ਵਿੱਚ ਫਿਰ।
ਆਹ ਜਸਮੀਨ ਦਾ ਹੈ।
ਮੂੰਹ ਸਾਫ਼ ਕਰੋ ਮਾੜਾ ਜਿਹਾ ਆਪਣਾ।
ਸਾਰਾ ਦਿਨ ਬੜਾ ਹੋਇਆ।
ਚਲੋ ਜੀ ਇਹਨਾਂ ਦਾ ਤਾਂ ਹੋ ਗਿਆ ਇੱਧਰ ਤੁਸੀਂ ਆਪਣਾ
ਦੋਨਾਂ ਜਾਣੀਆਂ ਦਾ।
ਮਾਸੀ ਤੁਸੀਂ ਦੇਖੋ।
ਹੈਂ? ਤੁਸੀਂ ਆਪਣਾ ਦੇਖੋ ਭਾਈ ਆਪ।
ਆ ਆ ਆ ਸੂਟ ਬਾਈ ਭੋਲੀ ਜ਼ਰੂਰ ਬਾਹਰ ਕੱਢ ਦਿਓ। ਆਹ ਸੂਟ ਜਸਮੀਨ ਤੇਰੇ ਕੋਲ ਆ ਜਿਹੜਾ।
ਸਾਰੇ ਠੀਕ ਆ ਬੀਬੀ ਲੈ।
ਆ ਲੈ ਮੰਮਾ ਤੇਰਾ।
ਇਹ ਆਹ ਸੂਟ ਆਹ ਸੂਟ ਚੱਕ ਲਈ।
ਉਹ ਕਹਿੰਦੇ ਅਸੀਂ ਘਰ ਜਾ ਕੇ ਅੱਟਾ ਬੱਟਾ ਕਰ ਲੈਣਾ।
ਆ ਭੋਲੀ ਭੈਣ ਦਾ।
ਹਾਂ।
ਉਹ ਸੁਬਰ ਜਾਸਮੀਨ ਦਾ ਹੋ ਗਿਆ।
ਹਾਂ।
ਨੀਂਦੂ ਪੁੱਤ ਦੇ ਦੇ ਉਹਨੂੰ ਲੈਟ ਟੁੱਟ ਤਾਂ ਗਈ ਤੇਰੇ ਰੱਖੜੀ
ਹਾਂ ਥੋੜਾ ਮਾਂ ਧੀਆਂ ਦਾ ਹੋ ਗਿਆ।
ਮੈਨੂੰ ਇਹ ਕਰਨ ਨੇ ਪਸੰਦ ਕਰਕੇ ਦੇਤਾ।
ਇਹ ਦੋਏ ਦੀਦੀ ਦੀਆਂ।
ਅੱਛਾ।
ਬਾਈ ਜੇ ਕੋਈ ਕਮੀ ਹੈ ਤਾਂ ਦੱਸੋ। ਸੂਟ ਕਿਵੇਂ ਠੀਕ ਆ?
ਆ ਪੁੱਤ ਭੋਲੀ ਭੈਣ ਦਾ।
ਆ ਲਓ ਤੁਹਾਡਾ।
ਆ ਠੀਕ ਆ।
ਆ ਲਓ।
ਚਲੋ ਬਸ ਨਿਬੜ ਗਿਆ।
ਕਰਨ ਨੇ ਡਿਸਾਈਡ ਕਰਤਾ ਸਾਡਾ।
ਚਲੋ ਗੁੱਡ ਬॉय
ਬਸ ਠੀਕ ਹੈ।
ਕੋਈ ਨਾ।
ਸੋਹਣੇ ਆ।
ਸੋਹਣੇ ਆ ਸੋਹਣੇ।
ਲੈ ਆ ਲੈ ਲਓ।
ਬਾਪੂ ਜੀ ਮਾੜੇ ਜਿਹੇ ਪਿੱਛੇ ਹੋ ਜਾਓ ਜੀ।
ਆਹੋ ਕੋਈ ਨਾ ਉਹ ਠੀਕ ਆ
ਉਹ ਤੈਨੂੰ ਕਿਆ ਟੈਨਸ਼ਨ ਆ ਲੈ ਲੈ ਬਸ।
ਲੈ।
ਸੋਹਣੇ ਸੋਹਣੇ ਬਹੁਤ ਵਧੀਆ ਬਾਈ।
ਇਹ ਕਹਿੰਦੀ ਮੈਂ ਲਾਈਟ ਨਾਲੇ ਖੁਸ਼ ਹਾਂ। ਸੋਹਣੇ ਆ।
ਹਾਏ।
ਚਲੋ ਹੁਣ ਚੱਲੀਏ ਕੁੜੀ ਆ ਗਈ ਹੋਣੀ ਆ।
ਗਰਮ ਆ ਤੇਰੇ ਆ, ਤੇਰੇ ਨਾਲ ਪੂਰੀ।
ਦੇਖੀਆਂ ਹੱਥ ਲਾ ਕੇ।
ਹਾਂ।
ਗਰਮ ਹੋ ਗਿਆ।
ਆਹਾ ਕਿੰਨਾ ਗਰਮ ਹੋ ਗਿਆ।
ਆ ਭੋਲੀ ਭੈਣ ਦਾ।
ਆ ਵੀ ਗਰਮ ਹੁੰਦਾ ਹੈ।
ਇਹ ਗਰਮ ਕਾਤੇ ਹੁੰਦਾ ਨਾ
ਆ ਭੋਲੀ ਭੈਣ ਦਾ।
ਆ ਵੀ ਗਰਮ ਹੁੰਦਾ ਹੈ।
ਹਾਂ ਗਰਮ ਹੋ ਜਾਂਦੇ ਆ ਨਾ ਇਹ।
ਲੂ ਐ ਤੁਸੀਂ ਲਿਆਇਆ ਮਾਸੀ
ਚਲੋ ਚੱਲੀਏ ਫਿਰ।
ਵੈਨ
ਐਸੀ ਰੱਖੋ। ਉਰੇ ਆ ਇਧਰ ਆ ਉਰੇ ਆ ਅੱਜ ਜੈਸਮੀਨ ਅੰਦਰ ਝੋਲਾ ਲੈ ਕੇ ਜਾ।
ਮੇਰੇ ਥੱਪੜ ਖਾਈ ਦੋਵੇਂ ਖਾ ਲੈਣੀ
ਓਹੋ ਫਾਈਨਲ ਹੈ ਬਸ।
ਕੱਪੜੇ ਪਾ ਲੈ।
ਫੋ ਫੋਟੋ ਤਾਂ ਲੈ ਲਈਏ।
ਯੋਰ ਵਿਸ਼
ਫੋਟੋ।
ਚਲੋ।
ਉਠੋ। ਬੈਠ ਕੇ ਲਈਏ। ਰਹਿਣ ਦੇ ਤੂੰ ਚੱਲ ਵਿੱਚੋਂ ਖਿੱਚ ਲਾਂਗੇ ਤੇਰੀ ਤਾਂ।
ਤੁਸੀਂ ਬਹਿ ਜਾਓ ਬੀਬੀ ਤੂੰ ਬੈਠ ਰਿਹਾ ਐ ਬੀਬੀ ਉਰੇ ਬੈਠ
ਜਸਮੀਨ ਦੀ ਗੱਲ ਸੁਣ ਕੇ ਜਸਮੀਨ।
ਮੈਂ ਕਿਹਾ ਕਿਹਾ?
ਐ ਬੀਬੀ ਬੈਠ।
ਹਾਂ।
ਉਰੇ ਬੈਠ ਮਹਾਂ।
ਕਿੱਥੇ?
ਲਓ ਜੀ ਚਾਹ ਪਾਣੀ ਵੀ ਆ ਗਿਆ।
ਬੈਠ ਕੁਰਸੀ ਪਰ ਆ ਜਾ।
ਕੀ ਬਾਤ ਹੈ।
ਆ ਦੁੱਧ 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 ਪੱਤੀ ਪਈ ਹੈ
ਮਿੱਠਾ ਨਹੀਂ ਜੀ ਅਸੀਂ ਪਾਉਂਦੇ ਹੈਗੇ ਤੁਹਾਨੂੰ।
ਵਧੀਆ ਗੱਲ
ਤੇ ਤੂੰ ਵੀ ਬੈਠੋ ਕੁਰਸੀ
ਸਾਨੂੰ ਥੋੜਾ ਫਿਕਰ ਆ ਪਰ ਤੁਸੀਂ ਪਰਹੇਜ਼ ਨਹੀਂ ਰੱਖਦੇ।
ਵਧੀਆ ਗੱਲ ਹਮਾਰਾ ਪਰਹੇਜ਼ ਘੱਟ ਹੈ
ਤੂੰ ਬੈਠ
ਹੂੰ।
ਨਹੀਂ ਨਹੀਂ ਕੋਈ ਤਾਂ ਰਹਿ
ਚੱਲ ਹੁਣ ਪਹਿਲਾਂ ਚਾਹ ਪੀ ਲਓ ਬਸ।
ਭਲਾ ਚਾਹ ਹੀ ਪੀ ਲਓ ਜੀ ਕਹਿੰਦੇ ਹੁਣ।
ਤੇ ਨਾਲ ਭੱਜੋ ਭੱਜੀ ਕਰੀ ਜਾਣਾ।
ਫੇ ਹੁਣ ਚੱਕਰ ਪਤਾ ਕਿਆ ਜਾਣਾ ਜ਼ਰੂਰ ਤਾਂ।
ਕੱਚੇ ਪੈ ਜਾਣੇ ਆ।
ਲਓ ਜੀ। ਲਓ ਭੈਣੇ।
ਨਾ।
ਆ ਕਾਤੇ ਪਾਉਂਦੀ ਆ ਭੋਲੀ ਦਾ?
ਆ ਭੋਲੀ ਦਾ।
ਕੁੜੀ ਦਾ ਦਿਮਾਗ ਹੈ ਨਹੀਂ।
ਉਹ ਦੀ ਤਾਂ ਲੈ ਜਾਂਦੇ
ਮੈਨੂੰ ਤਾਂ ਨਹੀਂ ਜਾਂਦੀ ਜਦੋਂ ਦਿਮਾਗ ਨਹੀਂ ਫੇਰ ਕਿਆ ਹੋ ਗਿਆ ਜੇ ਮੈਂ ਕਰ ਚੱਕ ਲੈ
ਬਈ ਤਾਂ ਦੋ ਮਿੰਟ ਬੈਠ।
ਹੋਰ ਤੁਸੀਂ ਮੈਨੂੰ
ਭੋਲੀ ਨੇ ਵੀਡੀਓ ਤੇ ਲੜ ਪੜਾ ਮੇਰਾ ਤਾਂ ਜੀ
ਥੈਂਕ ਯੂ.
ਮੈਡਮ ਚੁੱਪ
हाँ तीनों ट्रांजैक्शन हैगी हाँ तीन ट्रांजैक्शन है।
ਤੈਨੂੰ ਪੁੱਤ ਖਾਲੀ ਪਏ ਨਾ ਕੋਈ ਨਾ।
ਲੈ ਲੈ ਚੱਲ ਲੈ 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 ਨਾਨੀ। ਥੈਂਕ ਯੂ ਤਾਂ ਕਹਿੰਦੇ ਨਾਨੀ ਨੇ।
हाँ बिल्कुल जी बिल्कुल सही है।
ਜਿੰਦਾ
ਨਾਨੀ ਐ।
ਨਾਨੀ।
ਮਾਮੀ ਨਿਕਲ ਗਿਆ ਮੂੰਹ ਤੇ।
ਚਲੋ।
200 ਰੁਪਿਆ
ਆ ਭਾਈ ਫੜ ਆਪਣੇ ਸੂਟ।
ਕਾਤੇ
ਲੈ। ਲੈਣੇ ਨੀ।
ਨਾਲੇ ਕਹਿੰਦੇ ਸੂਟ ਦੇਤਾ।
ਫੇਰ ਕੀ ਹੋ ਗਿਆ? ਤਾਂ ਕੋਈ ਨਾ ਕੋਈ
ਇੰਨਾ ਕਿਆ ਕਰਨਾ ਉਹਨੂੰ ਕੋਈ ਨਹੀਂ
ਉਹ 100 ਰੁਪਿਆ ਦੇ ਦੋ ਚਲੋ। 500 ਰੁਪਿਆ।
ਨਾ।
ਕੋਈ ਨਾ ਬੀਬੀ ਸੌ ਸੌ ਬਹੁਤ ਰੱਖ ਲੈ ਕੋਈ ਨੀ।
अच्छा।
ਦੋ ਦੋ ਸੂਟ।
ਆ ਹੈਗਾ ਸੂਟ ਵੀ ਤਾਂ ਦੇਤਾ।
ਸੌ ਕਰਨ ਦਾ ਹੋ ਗਿਆ ਸੌ ਸ਼ੁਭ ਦਾ ਹੋ ਗਿਆ।
चलो मैडम रहने दे मैं इधर ही करवा दूंगा डायरेक्टली अपना पेमेंट ही कटवा दूंगा पूरी।
ਕਰਨ ਨੂੰ ਤਾਂ ਦੋਸਾ ਜਾਣਦੇ ਜਦ ਸ਼ੁਭ ਨੂੰ ਸੂਟ ਦੇਤਾ ਫਿਰ ਕਰਨ ਨੂੰ ਤਾਂ ਦੋਸਾ ਜਾਣਦਾ।
ਕੋਈ ਨਾ ਫਿਰ।
करवानी नहीं आई है मैं थोड़ा सा ज़्यादा लग रहा है मेरे को तो शायद।
ਤਾਂ ਚੱਕ ਲੈ ਫਿਰ ਸ਼ੁਭ ਦਾ ਸੂਟ।
ਵਿੱਚੇ ਪਾਤਾ ਤੁਸੀਂ।
ਫਿਰ ਠੀਕ ਹੈ ਜਸਵੀਰ।
ठीक है जैसे भी है मैं अगली पेमेंट पे मैं जब मेरा बिल बन कर आएगा मैं उतार ही दूंगा उसको।
ਸ਼ੁਭ ਨੇ ਕਿਹੜਾ ਸਮਾਉਣਾ ਸਮਾਉਣਾ ਤਾਂ ਮੈਂ ਹੀ ਆ ਸਮਾਉਣਾ ਤਾਂ ਨਾ ਆ।
ਸ਼ੁਭ ਬੜੀ ਹੋ ਕੇ ਸਵਾਊਗੀ।
ओके
ਕੋਈ ਨਾ।
ਨਹੀਂ ਹੁਣ ਸਾਡੇ ਫਰਜ਼ ਵੀ ਬਣਦਾ ਵੀ ਦੇਣ ਦਾ ਪੈਸੇ ਕਿਆ।
thank you
ਕੋਈ ਨਾ ਕੋਈ ਨਾ ਠੀਕ ਠੀਕ।
ਦੇਣੇ ਦਾ ਹੱਕ ਬਣਦਾ ਹੀ ਹੈ ਧੀਏ।
ਕੋਈ ਨਾ ਬਹੁਤ ਆ ਬੀਬੀ। ਚਲੋ ਚੱਲੀਏ।
ਚੱਲਣ ਚ ਭਲਾ ਇਹ
ਚੱਲ ਫਿਰ ਉੱਠ।
ਕਿਆ ਠੀਕ ਆ ਅੱਜ ਤਾਂ ਭੇਜਦੇ ਹੀ ਨਹੀਂ ਨਾ ਜਾਓ।
ਚੰਗਾ। ਚੰਗਾ ਬੀਬੀ।
ਚੰਗਾ ਧੀਏ ਚੰਗਾ।
ਇਹ ਰਹੋ ਅੱਜ ਤੁਸੀਂ।
ਨਹੀਂ ਤੇ ਮਾੜੇ ਮਾੜੇ ਲਾ ਕੇ ਛੱਪੇ ਜੇ ਪੈਣ।
ਤੈਂ ਜਾਣਾ ਨਹੀਂ?
ਖੁਸ਼ ਆ ਤੁਸੀਂ?
ਹਾਂ।
ਕੋਈ ਨਾ ਮੈਂ ਵੀ ਜਾ
ਭੈਣੇ ਦੱਸ ਦੋ ਐ।
ਹਾਂ ਹਾਂ।
ਇਹ ਚਾਹੀਦਾ ਇਹ ਝੋਲਾ ਚਾਹੀਦਾ ਭੈਣ ਲਈ ਇਹ ਭੈਣ ਲਈ ਇਹ ਝੋਲਾ ਤਾਂ ਦੇ।
ਇਹ ਜਬਾਲੀ ਦਾ ਸੂਟ ਪਾਉਣਾ ਇਹਨੇ।
ਉਹ ਭੈਣ ਪਤਾ ਨੀ ਕਾਹਦਾ ਉਹਦੀ ਪਾ- ਵਧੀਆ ਲਿਫਾਫੇ ਚ ਪਾਉਂਗੀ ਯਾਰ ਇਹ ਕਹਿੰਦਾ ਨਹੀਂ ਪਾਉਣਾ ਐਨੀ ਵੀ ਨਾ ਮਾੜੀ ਕਰਾਓ ਤੁਸੀਂ।
ਚੱਲ ਠੀਕ ਹੈ।
ਤੁਹਾਨੂੰ ਤਾਂ ਇਹਦਾ ਸ਼ੇਰ ਪੰਜਾਬ ਸ਼ੇਰ ਵਰਗਾ ਦਿਲ ਦਿੱਤਾ।
ਆ ਰੱਖੜੀਆਂ ਫੜੋ।
ਹਾਂ।
ਆ ਕਿੱਟ ਕੀ ਦੀ ਰਹਿ ਗਈ?
ਇਹਦੇ ਵਿੱਚ ਚਾਂਦੀ ਦੀਆਂ ਰੱਖੜੀਆਂ ਸੀ।
ਅੱਛਾ।
ਹਾਂ
ਚਲੋ।
ਬਾਏ ਮਾਮੀ।
What happened? Any problem?
ਬੀਬੀ ਕਹਿੰਦੀ ਮੈਂ ਨਾ ਜਾਣਾ ਹੈ।
Thank you ਵੀਰ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਆਉਣ ਲਈ।
ਹਾਂ ਬੀਬੀ ਕਿਆ ਕਹਿੰਦੀ ਸੀ ਰੱਖੜੀਆਂ ਬੰਨ ਤੇ ਮੈਂ ਤਾਂ ਚੱਲੂਗੀ ਹੁਣ ਚੱਲ ਦੇਖਾਂ ਜੇ ਚੱਲੀਏ।
ਪਰਮਾਤਮਾ ਚੜ੍ਹਦੀ ਕਲਾ
ਇਹ ਹੱਥ ਤੇ ਆ
ਯਾਰ ਤਿਉਹਾਰ ਨੂੰ ਤਿਉਹਾਰ ਨੂੰ ਕਿਆ ਰੋਕਦਾ ਕੋਈ?
हाँ
ਕਿਆ
ਕੋਈ ਰੱਖੜੀ ਲੈ ਕੇ ਆ ਜਾਊਗਾ।
हम्म
ਸਾਰਿਆਂ ਨੂੰ
ਇਹ ਨਹੀਂ ਅੱਜ ਮੰਮੀ ਨੂੰ ਬਹਾਨਾ ਵੜ ਲਈ ਅੱਜ ਤਾਂ ਮੇਰੇ ਕੋਲ ਮੂਹਰੇ ਬੈਠਾ ਹੋਣਾ ਗੱਲਾਂ ਖੜੀਆਂ ਕਰਕੇ ਅੱਜ ਵੀ ਨਾ ਜਾ ਸਕਦੀ।
चलो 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 चलो
ਐ ਮਾਮੀ ਸੋਹਣੀ
ਨਹੀਂ ਕੋਲ ਤਾਂ ਵਿਚਾਰਾ ਕੁਛ ਨਹੀਂ ਕਹਿੰਦਾ।
ਹਾਂ ਸੋਹਣੀ ਹੁਣ ਤਾਂ ਆਉਂਦੀ ਜਾਂਦੀ ਜਦੀ ਖੋਲ ਵੀ ਲੈਂਦੀ ਨਾਲੇ ਮੈਂ।
ਲੈ ਲਾ ਹੁਣ ਬੋਲ।
ਨਾ ਨਾ ਹੁਣ ਨਹੀਂ ਖੋਲਦੀ। ਹੁਣ ਮਨਿੰਦਰ ਨੂੰ ਲੈ ਲਓ ਨਾਲ।
ਮਨਿੰਦਰ ਆਇਆ ਪੁੱਤ।
ਲੱਖੜੀਆਂ ਦੇਖ ਲਓ ਇਹ ਨਾ ਠੰਡਾ ਕਰਕੇ ਚੱਲ।
ਮੀਂਹ ਆ ਗਿਆ ਜੀ ਹੁਣ ਕਿਆ ਕਰੂੰਗੇ ਅਸੀਂ?
ਨਹੀਂ ਆ ਗਿਆ ਸ਼ੁਭੂ।
ਮਿਲਦੇ ਹਾਂ ਫਿਰ ਕਿਤੇ ਅਗਲੇ ਬਲੌਗ ਦੇ ਵਿੱਚ।
ਨਹੀਂ ਆ ਗਿਆ।
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਬਾਏ ਬਾਏ।
ਬਾਬਾ ਬਾਈ ਬਾਬਾ। ਲਓ ਜੀ ਚੱਲੇ ਪੈ ਆਈ ਮਿਲਦੇ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ ਤੰਦਰੁਸਤ ਰੱਖੇ ਜੀ। ਠੀਕ ਹੈ ਜੀ ਤੁਹਾਨੂੰ ਫੇਰ ਤੋਂ ਦੁਬਾਰਾ ਲੱਖੜੀ ਦੀਆਂ ਜੀ ਬਹੁਤ ਬਹੁਤ ਵਧਾਈਆਂ।
ਭੈਣ ਉਹਨਾਂ ਤਾਂ ਚਲ ਗਈਆਂ ਵਿਚਾਰੀਆਂ ਆਪਣੀ ਸ਼ਗਨ ਵਿਹਾਰ ਕਰਕੇ ਕਿਉਂਕਿ ਹੁਣ ਉਹਨਾਂ ਦੀਆਂ ਵੀ ਨਣਦਾਂ ਨੇ ਆਉਣਾ ਤਿਉਹਾਰ ਦਾ ਦਿਨ ਆ ਅਸੀਂ ਕਹਿ ਵੀ ਨਹੀਂ ਸਕਦੇ ਧੱਕੇ ਨਾਲ ਰੱਖ ਵੀ ਨਹੀਂ ਸਕਦੇ। ਚਲੋ ਵਧੀਆ ਬਹੁਤ ਵਧੀਆ ਬਣ ਗਿਆ ਟਾਈਮ ਸਿਰ। ਤੇ ਆਹ ਮੰਮੀ ਹੁਣ ਤੁਹਾਡਾ ਸੂਟ ਆ। ਤੁਹਾਨੂੰ ਵੀ ਲਿਆ ਜੀ
ਲਿਆ ਭਾਈ ਮਹਾਰਾਜ ਤੰਦਰੁਸਤੀ ਰੱਖੇ ਮੇਰੇ ਪੁੱਤ ਨੂੰ ਬਹੂ ਨੂੰ ਗਹਿਣੇ ਵਾਲਿਆਂ ਨੂੰ ਮਹਾਰਾਜ ਨੂੰ ਸਾਰਿਆਂ ਨੂੰ ਤੰਦਰੁਸਤੀ
ਆ ਲੱਕੜੀ ਵਾਲੇ ਆ ਗਏ।
ਤੇ ਛੋਟੀ ਛੋਟੀ ਗੁੱਡੀਆਂ ਆਈਆਂ ਇੱਕ।
ਰੱਖਣਾ।
ਆਹ ਦੇਖੋ ਪਿੱਛੇ।
ਅੱਛਾ ਹੈਪੀ ਲੱਖੜੀ। ਸਤਿ ਸ੍ਰੀ ਅਕਾਲ ਤਾਂ ਬੋਲ ਦੋ ਲੱਖੜੀ ਦੀਆਂ। ਠੀਕ ਆ? ਕਿਹੜਾ ਪਿੰਡ ਆਪਣਾ?
ਇਹ ਇਹ ਸਾਰੇ ਹੀ ਬੁੱਟੀਆਂ ਮੈਂ ਤਾਂ ਅੱਜ ਦੇ ਆਉਣਾ ਸੀ ਹੁਣ।
ਚਮਕੌਰ ਸਾਹਿਬ। ਤੇ ਰੱਖੜੀਆਂ ਵਾਸਤੇ ਆਏ ਆ ਬੀਬੀ ਜਵਾਕਾਂ ਨੂੰ ਦੋ ਕਿਆ ਕੁ ਦੇਣਾ।
ਸਾਫ ਚਾਹੇ ਬੁੱਟੀਆਂ ਵਾਲਾ ਹੈ।
ਲੈ ਜੀ ਮਨਿੰਦਰ ਦੇ ਬੰਨਣ ਲੱਗੇ ਆ ਲੱਖੜੀ ਜੀ।
ਸਿੱਧੀ ਕਰ। ਕੋਈ ਨੀ ਇਹ ਧਾਗਾ ਨਹੀਂ ਕੋਈ ਰਿਸ਼ਤਾ ਇਹ।
ਹਾਂ।
ਜੇ ਕਿਤੇ ਮਿਲਿਆ ਕਰੂਗੀ ਸਤਿ ਸ੍ਰੀ ਅਕਾਲ ਕਿਹਾ ਕਰਨਾ ਦੀਦੀ ਨੂੰ ਠੀਕ ਆ?
ਭੈਣ।
ਤੁਸੀਂ ਕਿਹਦੀਆਂ ਕੁੜੀਆਂ? ਮਈਆਂ ਦੀਆਂ?
ਨਾ ਤੂੰ ਕਿੱਥੇ ਜਾਣਦੀ ਆ ਇਹਨਾਂ ਨੂੰ ਵਿਚਾਰਿਆਂ ਨੂੰ ਕੌਣ ਆ? ਪੰਜਾਬੀ ਆ ਉਹ।
ਕਰ ਦੇ ਕਰ ਦੇ ਸਾਰੀਆਂ ਨੂੰ ਕਰ ਦੇ ਥੱਲੇ ਪੈਰਾਂ ਨੂੰ ਹੱਥ ਲਾਈਦਾ ਹੁੰਦਾ ਕੰਨਿਆ ਦੇ ਵੀ ਉਹਨਾਂ ਦੇ ਵੀ ਲਾ ਉਹਨਾਂ ਦੇ ਵੀ ਲਾ ਦੋਨਾਂ ਭੈਣਾਂ ਦੇ।
ਪਹਿਲੇ ਲਾਤਾ ਮੈਂ
ਬੜੀਆਂ ਨੇ ਪੁੱਤ ਕੋਈ ਉਹਦੇ ਵੀ ਲਾ ਉਹ ਰਹਿ ਗਈ ਇੱਕ। ਉਹ। ਲੈ, ਨਾਲੇ ਸੰਗ ਦਾ ਫੁਕਰਾ।
ਲੈ ਫੜ ਦੇ ਦੇ। ਲੈ ਦੇ ਦਸ ਦਸ ਰੁਪਏ ਦੇ ਦੇ ਸਾਰਿਆਂ ਨੂੰ।
ਹਾਂ ਆ ਦੇ ਆ ਦੋ ਇਹ ਮੈਂ ਮਰ ਜੂ ਸ਼ਰਮ ਕਹਿੰਦਾ ਪੁੱਛੋ ਦੁਬਾਰਾ ਕਿਆ ਕਿਹਾ?
ਕਿਆ ਕੀ
ਸ਼ਰਮ ਆਉਂਦੀ ਆ
ਲੈ
ਲੈ ਇਹਨੂੰ ਹੁਣ ਤੇ ਪਤਾ ਸ਼ਰਮ ਕਿਉਂ ਆਉਂਦੀ।
ਤੇਰੀ ਹੈਗੀ ਉਹ ਜਿਹੜੀ ਭੋਲੀ ਨੇ ਭੇਜੀ ਤੀ ਤੈਨੂੰ ਖਾਣੇ ਵਾਲੀ।
ਹਾਂ ਰੱਖੀਆਂ ਹੋਈਆਂ ਨੇ ਚਾਕਲੇਟ।
ਉਹਨੂੰ
ਹਾਂ
ਮੇਰਾ ਤਾਂ
ਦੇਤੀ ਕਰਨ ਨੂੰ ਦੇਤੀ।
ਰੱਖਤੀ ਹਾਂ ਰੱਖਤੀ ਨੇ। ਕਰ ਨੂੰ ਵੀ ਦੇਤਾ।
ਦੋ ਡੱਬੇ ਦਿੱਤੇ ਹਨ ਤਾਂ।
ਸ਼ੁਭੂ ਨਹੀਂ ਹੈਗੀ ਆ ਜਾ ਉੱਠ ਦਿਖਾ ਉਰਨ ਤਾਂ ਲਿਆਓ ਦਿਖਾ ਲੈਣ ਦੋ ਮੈਨੂੰ ਤਾਂ ਦਿਖਾ ਦੋ
ਚਲੋ ਜੀ ਚਰਨਜੀਤ ਚੱਲੀ ਆ ਹੁਣ ਆਪਣੇ ਪੇਕਿਆਂ ਤੇ ਮੈਂ ਚੱਲਿਆ ਸਹੁਰਿਆਂ ਨੂੰ। ਹਾਂ ਵੀ ਚੱਲੀਏ ਹੁਣ ਆਪਾਂ।
ਚਲੋ।
ਟਾਈਮ ਹੋ ਰਿਹਾ ਬਹੁਤ।
ਪੈਕ ਕਰਿਆ।